मेरे दिमाग में सबसे ऊपर मेरी मदर है। विमेंस डे पर मैं सबसे पहले उन्हें ही बोलना चाहूँगी कि हैप्पी विमेंस डे ममा।
ਤੇ ਮੈਂ ਉਹਨਾਂ ਪੰਜ ਲੇਡੀਜ਼ ਦਾ ਨਾਂ ਦੱਸਣਾ ਚਾਹਾਂਗੀ ਜਿਹੜੇ ਮੇਰੇ ਦਿਮਾਗ ਵਿੱਚ ਹਮੇਸ਼ਾ ਰਹਿੰਦੀਆਂ ਨੇ, ਬਲਕਿ ਉਹ ਮੇਰੀ ਰੋਲ ਮਾਡਲ ਵੀ ਹੈ ਸਭ।
ਜੇ ਉੱਦਾਂ ਮੈਂ ਕੋਈ ਬਦਲਾਵ ਚਾਹਾਂ ਵੂਮੈਨਸ ਲਈ, ਤਾਂ ਮੈਂ ਚਾਹੁੰਦੀ ਹਾਂ ਕਿ ਜਿਹੜਾ ਸਾਡਾ ਯੂਥ ਹੈ ਨਾ, ਉਹ ਚੇਂਜ ਹੋਵੇ। ਯੂਥ 'ਚ ਚਾਹੇ ਉਹ ਮੁੰਡੇ ਨੇ ਚਾਹੇ ਕੁੜੀਆਂ ਨੇ, ਹੈ ਨਾ, ਦੋਨੋਂ ਹੀ ਆਉਂਦੇ ਆ।
ਜਿਹੜੀਆਂ ਪਿਛਲੀਆਂ ਪੀੜ੍ਹੀਆਂ ਨੇ, ਕਿਉਂਕਿ ਰਹਿਣਾ ਤਾਂ ਆਪਾਂ ਸਮਾਜ ਵਿੱਚ ਹੀ ਹੈ, ਘਰ ਪਰਿਵਾਰ ਦੇ ਵਿੱਚ ਹੀ ਹੈ, ਉਹਨਾਂ ਦੀ ਸੋਚ ਨੂੰ ਤੁਸੀਂ ਕਿਵੇਂ ਬਦਲੋਗੇ? ਕੀ ਉਪਰਾਲਾ ਕਰਨਾ ਚਾਹੀਦਾ ਇਹਦੇ ਲਈ? Where there is a woman, there is a magic. ਇਹ ਲਾਈਨਸ ਉਹਨਾਂ ਵੂਮਨਸ ਲਈ ਜਿਨ੍ਹਾਂ ਨੇ ਸਾਡੇ ਦੇਸ਼ ਨੂੰ, ਸਾਡੇ ਸਮਾਜ ਨੂੰ ਕਿਸੇ ਬੁਲੰਦੀਆਂ ਤੇ ਪਹੁੰਚਾਇਆ, ਜਿਨ੍ਹਾਂ ਦੇ ਵਿੱਚ ਕਈ ਵੂਮਨਸ ਦਾ ਮੈਂ ਨਾਮ ਲਵਾਂਗੀ, ਪਰ ਉਸ ਤੋਂ ਪਹਿਲਾਂ ਮੇਰੇ ਨਾਲ ਕੁਝ ਲੋਕ ਮੌਜੂਦ ਨੇ, ਇਹਨਾਂ ਤੋਂ ਪੁੱਛਾਂਗੇ ਕਿ ਉਹ ਕਿਹੜੀਆਂ ਵੂਮਨਸ ਨੇ ਜੋ ਇਹਨਾਂ ਦੇ ਹਮੇਸ਼ਾ ਦਿਲ ਦਿਮਾਗ ਵਿੱਚ ਰਹਿੰਦੀਆਂ ਨੇ। ਤਾਂ ਅਸੀਂ ਪਹੁੰਚੇ ਇੱਕ ਅਜਿਹੀ ਵਰਕਿੰਗ ਵੂਮਨ ਦੇ ਕੋਲ ਜਿਹੜੀ ਕਿ ਘਰ ਵੀ ਬਾਖੂਬੀ ਸੰਭਾਲਦੇ ਨੇ ਤੇ ਬਾਹਰ ਵੀ। ਉਹਨਾਂ ਨੂੰ ਪੁੱਛਦੇ ਹਾਂ ਕਿ ਉਹ ਕਿਹੜੀਆਂ ਪੰਜ ਲੇਡੀਜ਼ ਨੇ ਬੋਲਡ, ਉਹਨਾਂ ਦੇ ਦਿਮਾਗ ਵਿੱਚ ਜਿਹੜੀਆਂ ਹਮੇਸ਼ਾ ਹੀ ਰਹਿੰਦੀਆਂ ਨੇ। ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ जी। मेरे दिमाग में सबसे ऊपर मेरी मदर है, क्योंकि उन्हीं की वजह से आज मैं यहाँ तक हूँ। अगर मेरी मदर मेरा साथ नहीं देती तो मैं आज यहाँ तक नहीं होती, इसलिए मैं सारा क्रेडिट उन्हीं को देना चाहूँगी। विमेंस डे पर मैं सबसे पहले उन्हें ही बोलना चाहूँगी कि हैप्पी विमेंस डे ममा, और उसके बाद आप सभी के लिए हैप्पी विमेंस डे।
ਜੀ।
तो मेरी ममा ही मेरे लिए सबसे ऊपर है।
ਸਭ ਤੋਂ ਪਹਿਲਾਂ ਮੇਰੇ ਵੱਲੋਂ ਸਾਰਿਆਂ ਨੂੰ ਹੈਪੀ ਵੂਮੈਨਸ ਡੇ। ਤੇ ਮੈਂ ਉਹਨਾਂ ਪੰਜ ਲੇਡੀਜ਼ ਦਾ ਨਾਂ ਦੱਸਣਾ ਚਾਹਾਂਗੀ ਜਿਹੜੇ ਮੇਰੇ ਦਿਮਾਗ ਵਿੱਚ ਹਮੇਸ਼ਾ ਰਹਿੰਦੀਆਂ ਨੇ, ਬਲਕਿ ਉਹ ਮੇਰੀ ਰੋਲ ਮਾਡਲ ਵੀ ਹੈ। ਸਭ ਤੋਂ ਪਹਿਲਾਂ ਤਾਂ ਕਿਰਨ ਬੇਦੀ, ਆਈ ਪੀ ਐਸ ਆਫੀਸਰ, ਅਤੇ ਸੈਕਿੰਡ ਪੀ ਟੀ ਊਸ਼ਾ, ਜੋ ਮਤਲਬ ਇੱਕ ਦੌੜਾਕ ਹੈ ਜਿਨ੍ਹਾਂ ਨੇ ਰਿਕਾਰਡ ਬਣਾਇਆ ਹੈ। ਅਤੇ ਜੇਕਰ ਅਸੀਂ ਸਾਇੰਸ ਵੱਲ ਜਾਈਏ ਤਾਂ ਕਲਪਨਾ ਚਾਵਲਾ ਬਹੁਤ ਹੀ ਵਧੀਆ ਉਦਾਹਰਨ ਹੈ। ਜੇ ਪਾਰਲੀਮੈਂਟ ਵੱਲ ਜਾਈਏ ਤਾਂ ਸੁਸ਼ਮਾ ਸਵਰਾਜ, ਉਹ ਵੀ ਹੈਗੇ ਹੈ। ਅਤੇ ਜੇ ਸਪੀਕਰ ਵੱਲ ਜਾਈਏ ਤਾਂ ਉਹ ਜਿਹੜੇ ਸਾਡੇ ਲੋਕ ਸਭਾ ਦੇ ਸਪੀਕਰ ਹੈ, ਉਹ ਵੀ ਇੱਕ ਵੂਮੈਨ ਹੀ ਹੈ। ਅਤੇ ਜੇ ਅਸੀਂ ਐਕਸਟਰਨਲ ਮਿਨਿਸਟਰ ਵੱਲ ਜਾਈਏ ਤਾਂ ਨਿਰਮਲਾ ਸੀਤਾਰਮਨ। ਅਗਰ ਮੈਂ ਇੱਦਾਂ ਗਿਣਤੀ ਕਰਨ ਲੱਗਾ ਤਾਂ ਬਹੁਤ ਹੀ ਇੱਦਾਂ ਦੀਆਂ ਮਹਾਨ ਹਸਤੀਆਂ ਨੇ ਜੋ ਔਰਤਾਂ ਨੇ ਜਿਨ੍ਹਾਂ ਨੇ ਦੇਸ਼ ਦਾ ਨਾਂ ਉੱਚਾ ਕੀਤਾ ਹੈ। ਤਾਂ ਮੈਂ ਇਸ ਮੌਕੇ 'ਤੇ ਸਾਰਿਆਂ ਨੂੰ ਹੈਪੀ ਵੂਮੈਨਸ ਡੇ ਕਹਿਣਾ ਚਾਹਾਂਗੀ।
ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਬਿਲਕੁਲ ਇਹਨਾਂ ਨੇ ਸਹੀ ਕਿਹਾ, ਜਿੰਨੇ ਵੀ ਨਾਮ ਲਏ ਬਾਖੂਬੀ ਉਹਨਾਂ ਨੇ ਸਾਡੇ ਦੇਸ਼ ਦਾ ਨਾਮ ਚਮਕਾਇਆ ਹੈ। ਮੈਂ ਤੁਹਾਨੂੰ ਹੁਣ ਇਹ ਪੁੱਛਣਾ ਚਾਹੂੰਗੀ, ਅਗਰ ਤੁਸੀਂ ਸਮਾਜ ਵਿੱਚ ਕੁਝ ਬਦਲਣਾ ਚਾਹੋ ਔਰਤਾਂ ਲਈ ਤਾਂ ਉਹ ਕੀ ਹੋਏਗਾ?
ਤਾਂ ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹਾਂਗੀ ਕਿ ਜੇਕਰ ਔਰਤਾਂ ਲਈ ਕੁਛ ਬਦਲਣ ਦੀ ਜ਼ਰੂਰਤ ਹੈ ਤਾਂ ਸੁਸਾਇਟੀ ਨੂੰ ਆਪਣੀ ਸੋਚ ਬਦਲਣ ਦੀ ਜ਼ਰੂਰਤ ਹੈ ਔਰਤਾਂ ਦੇ ਸੰਬੰਧੀ। ਹੁਣ ਮੈਂ ਇੱਕ ਉਦਾਹਰਨ ਦੇਵਾਂ ਚਾ ਦੇਣਾ ਚਾਹਾਂਗੀ ਕਿ ਜਿਵੇਂ ਹੁਣ ਇੱਕ ਫੈਮਿਲੀ 'ਚ ਮੁੰਡੇ ਅਤੇ ਕੁੜੀ ਵਿੱਚ ਡਿਫਰੈਂਸ ਕੀਤਾ ਜਾਂਦਾ ਹੈ ਪਿੰਡਾਂ 'ਚ, ਅਤੇ ਜਿਵੇਂ ਹੁਣ ਮੁੰਡੇ ਮੁੰਡੇ ਨੂੰ ਵਧੀਆ ਸਿੱਖਿਆ ਦਿੱਤੀ ਜਾਂਦੀ ਹੈ, ਜਦ ਕਿ ਕੁੜੀ ਨੂੰ ਕਿਸੇ ਗੌਰਮੈਂਟ ਸਕੂਲ 'ਚ ਪੜ੍ਹਨ ਲਈ ਭੇਜ ਦਿੱਤਾ ਜਾਂਦਾ ਜਾਂ ਇਹੋ ਜਿਹੇ ਸਕੂਲ 'ਚ ਭੇਜ ਦਿੱਤਾ ਜਾਂਦਾ ਜਿੱਥੇ ਇੰਨੀ ਸਹੂਲਤਾਂ ਨਹੀਂ ਹੁੰਦੀਆਂ। ਹਮੇਸ਼ਾ ਹੀ ਡਿਸਕ੍ਰਿਮੀਨੇਸ਼ਨ ਦੀ ਜਿਹੜੀ ਉਹ ਹੁੰਦੀ ਹੈ ਉਹਨਾਂ ਦੋਨਾਂ 'ਚ ਕੀਤੀ ਜਾਂਦੀ ਹੈ। ਇਸ ਤੋਂ ਉਲਟ ਜੇਕਰ ਅਸੀਂ ਜਨਮਦਿਨ ਦੀ ਗੱਲ ਕੀਤੀ ਗੱਲ ਕਰੀਏ ਤਾਂ ਮੁੰਡੇ ਦੇ ਜਨਮ ਵੇਲੇ ਲੱਡੂ ਵੰਡੇ ਜਾਂਦੇ ਨੇ ਅਤੇ ਢੋਲ ਧਮਾਕਿਆਂ ਨਾਲ ਇਹ ਸਾਰਾ ਮਤਲਬ ਉਹਨੂੰ ਕ੍ਰੈਡਿਟ ਦਿੱਤਾ ਜਾਂਦਾ ਹੈ ਕਿ ਹਾਂ, ਸਾਡੇ ਘਰ ਮੁੰਡਾ ਹੋਇਆ ਹੈ।
ਇਹ ਇਸ ਦੇ ਉਲਟ ਮੁੰਡਿਆਂ ਦੀ ਲੋਹੜੀਆਂ ਵੀ ਮਨਾਈਆਂ ਜਾਂਦੀਆਂ ਨੇ। ਜੇ ਇਹੀ ਸਮਾਜ ਆਪਣੀ ਸੋਚ ਇਵੇਂ ਰੱਖ ਲਏ ਕਿ ਕੁੜੀਆਂ ਦੀ ਵੀ ਲੋਹੜੀਆਂ ਮਨਾਈਆਂ ਜਾਣ, ਕੁੜੀਆਂ ਨੂੰ ਵੀ ਮੁੰਡਿਆਂ ਦੇ ਮੁਕਾਬਲੇ ਉਨਾ ਹੀ ਕ੍ਰੈਡਿਟ ਦਿੱਤਾ ਜਾਵੇ, ਤਾਂ ਸਮਾਜ ਬਿਲਕੁਲ ਬਦਲ ਜਾਵੇ।
ਜੀ ਬਿਲਕੁਲ ਜੀ ਬਿਲਕੁਲ। ਤਾਂ ਵੂਮੈਨਸ ਡੇ ਨੂੰ ਐਂਟੀ ਡਿਸਕ੍ਰਿਮੀਨੇਸ਼ਨ ਡੇ ਵੀ ਕਿਹਾ ਜਾਂਦਾ। ਇਹਨਾਂ ਨੇ ਗੱਲ ਕੀਤੀ ਹੈ ਡਿਸਕ੍ਰਿਮੀਨੇਸ਼ਨ ਦੀ, ਕੀ ਤੁਸੀਂ ਇਹਨਾਂ ਦਾ ਗੱਲ ਦਾ ਜਵਾਬ ਦੇਣਾ ਚਾਹੋਗੇ ਕਿ ਇਹ ਡਿਸਕ੍ਰਿਮੀਨੇਸ਼ਨ ਇਸ ਲੈਵਲ ਤੱਕ ਹੈ?
ਨਹੀਂ, ਅਗਰ ਪਹਿਲੇ ਟਾਈਮ ਦੀ ਗੱਲ ਕੀਤੀ ਜਾਵੇ ਤਾਂ ਹੋਣੀ, ਲੇਕਿਨ ਜੇ ਹੁਣ ਦੀ ਗੱਲ ਕੀਤੀ ਜਾਵੇ ਤਾਂ ਹੁਣ ਕਿੰਨੇ ਹੀ ਤੁਸੀਂ ਦੇਖੋਗੇ ਲੋਹੜੀ ਵਾਲੇ ਦਿਨ ਸਿਰਫ ਮੁੰਡਿਆਂ ਦੀ ਨਹੀਂ, ਕੁੜੀਆਂ ਦੀ ਵੀ ਲੋਹੜੀ ਮਨਾਈ ਜਾਂਦੀ ਹੈ। ਔਰ ਇਹੋ ਜਿਹੇ ਮੇਰੇ ਖੁਦ ਦੇ ਰਿਲੇਟਿਵਸ ਨੇ ਜਿਨ੍ਹਾਂ ਨੇ ਕੁੜੀਆਂ ਦੀ ਲੋਹੜੀ ਮਨਾਈ ਹੈ, ਮੇਰੇ ਇੰਨੇ ਵਾਕਫ ਨੇ ਜਿਨ੍ਹਾਂ ਦੇ ਅਸੀਂ ਫੰਕਸ਼ਨਸ 'ਤੇ ਗਏ ਹਾਂ, ਤਾਂ ਮੈਨੂੰ ਕਿਤੇ ਵੀ ਇਹ ਡਿਸਕ੍ਰਿਮੀਨੇਸ਼ਨ ਨਹੀਂ ਦੇਖਣ ਨੂੰ ਮਿਲੀ ਹੈ।
ਜੀ
ਜੇ ਉੱਦਾਂ ਮੈਂ ਕੋਈ ਬਦਲਾਵ ਚਾਹਾਂ ਵੂਮੈਨਸ ਲਈ ਤਾਂ ਮੈਂ ਚਾਹੁੰਦੀ ਹਾਂ ਕਿ ਜਿਹੜਾ ਸਾਡਾ ਯੂਥ ਹੈ ਨਾ, ਉਹ ਚੇਂਜ ਹੋਵੇ। ਯੂਥ 'ਚ ਚਾਹੇ ਉਹ ਮੁੰਡੇ ਨੇ ਚਾਹੇ ਕੁੜੀਆਂ ਨੇ, ਹੈ ਨਾ, ਦੋਨੋਂ ਹੀ ਆਉਂਦੇ ਆ, ਅਤੇ ਉਹ ਦੋਨੋਂ ਬਦਲਣ। ਜੇ ਇੱਕ ਵਾਰ ਮੁੰਡੇ ਆਪਣੀ ਸੋਚ ਬਦਲ ਲੈਣ, ਹੈ ਨਾ, ਕਿ ਉਹ ਕੁੜੀ ਨੂੰ ਰਿਸਪੈਕਟ ਇਸ ਲਈ ਨਾ ਕਰਨ ਕਿ ਉਹ ਕੁੜੀ ਹੈ, ਉਹ ਇੱਕ ਤੁਹਾਡੇ ਨਾਲ ਬਰਾਬਰ ਖੜ੍ਹੀ ਹੈ, ਮੋਢੇ ਨਾਲ ਮੋਢਾ ਜੋੜ ਕੇ ਖੜ੍ਹੀ ਹੈ।
ਜੀ
ਜਿਵੇਂ ਤੁਸੀਂ ਪੜ੍ਹ ਰਹੇ ਹੋ ਉਵੇਂ ਉਹ ਪੜ੍ਹ ਰਹੀ ਹੈ, ਖਾ ਰਹੀ ਹੈ, ਪੀ ਰਹੀ ਹੈ। ਜਿਵੇਂ ਤੁਸੀਂ, ਹੈ ਨਾ, ਜਿਹੜੇ ਮਤਲਬ ਜੋ ਤੁਸੀਂ ਰਿਸਪੈਕਟ ਆਪਣੇ ਆਪ ਨੂੰ ਦਿੰਦੇ ਹੋ, ਸੇਮ ਉਹੀ ਰਿਸਪੈਕਟ ਦਿਓ। ਇਹ ਨਾ ਸਮਝੋ ਕਿ ਹਾਂ ਉਹ ਕੁੜੀ ਹੈ ਤਾਂ ਸਾਨੂੰ ਰਿਸਪੈਕਟ ਦੇਣੀ ਹੈ, ਉਹ ਕੁੜੀ ਹੈ ਤਾਂ ਅਸੀਂ ਉਹਨੂੰ ਸਿਕਿਉਰਿਟੀ ਦੇਣੀ ਹੈ। ਉਹ ਕੁੜੀ ਹੈ, ਉਹਦੀ ਮਤਲਬ ਵੀਕਨੈਸ ਨਹੀਂ ਹੈ ਉਹ, ਉਹ ਆਪਣੇ ਆਪ।
ਜੀ ਬਿਲਕੁਲ। ਤੇ ਜੀ ਇੱਥੇ ਮੈਂ ਤੁਹਾਨੂੰ ਇਹ ਵੀ ਪੁੱਛਣਾ ਚਾਹੂੰਗੀ ਕਿ ਕੁੜੀਆਂ ਨੂੰ ਹੀ ਕਿਉਂ ਕਿਹਾ ਜਾਂਦਾ ਕਿ ਤੂੰ ਮੁੰਡਿਆਂ ਦੇ ਮੋਢੇ ਨਾਲ ਮੋਢਾ ਜੋੜ ਕੇ ਤੁਰਨਾ, ਮੁੰਡੇ ਨੂੰ ਇਹ ਗੱਲ ਕਿਉਂ ਨਹੀਂ ਕਹੀ ਜਾਂਦੀ?
ਜਿੱਦਾਂ ਦੀ ਫੈਮਿਲੀ ਤੋਂ ਅਸੀਂ ਬਿਲੋਂਗ ਕਰਦੇ ਹਾਂ, ਹੈ ਨਾ, ਇੰਨਾ ਟਾਈਮ 'ਚ ਬਦਲਾਅ ਆਇਆ, ਅਤੇ ਘਰ 'ਚ ਸਭ ਤੋਂ ਪਹਿਲਾਂ ਇਹੀ ਸਿਖਾਇਆ ਜਾਂਦਾ ਕਿ ਕੁੜੀ ਨੂੰ ਇਹ ਕੰਮ ਵੀ ਆਉਣਾ ਚਾਹੀਦਾ, ਉਹਦੀ ਪੜ੍ਹਾਈ ਲਿਖਾਈ ਪ੍ਰੋਪਰ ਹੋਣੀ ਚਾਹੀਦੀ ਹੈ, ਕਿਉਂਕਿ ਉਹਦੇ ਪੈਦਾ ਹੁੰਦੇ ਇਹ ਚੀਜ਼ ਨੂੰ ਸੋਚ ਲਿਆ ਜਾਂਦਾ ਕਿ ਇਹ ਬੇਗਾਨੀ ਹੈ ਅਤੇ ਇਹਨੇ ਅਗਲੇ ਘਰ ਜਾਣਾ, ਠੀਕ ਹੈ, ਜੇ ਤੂੰ ਕੰਮ ਕਰਨਾ ਤਾਂ ਵੀ ਤੈਨੂੰ ਰੋਟੀ ਤਾਂ ਪਕਾਉਣੀ ਪੈਂਦੀ ਹੈ, ਹੈ ਨਾ। ਅਤੇ ਮੁੰਡੇ ਨੂੰ ਕਦੇ ਨਹੀਂ ਕਿਹਾ ਜਾਂਦਾ ਵੀ ਜੇ ਤੂੰ ਕੰਮ ਕਰਨਾ ਤੈਨੂੰ ਰੋਟੀ ਪਕਾਉਣੀ ਪੈਣੀ ਹੈ, ਹੈ ਨਾ, ਉਹਨੂੰ ਨਹੀਂ ਕਿਹਾ ਜਾਂਦੀ ਇਹ ਗੱਲਾਂ। ਅਤੇ ਸਾਨੂੰ ਪਹਿਲਾਂ ਹੀ ਕਹਿੰਦੇ ਆ ਕਿ ਨਹੀਂ ਬਾਈ, ਤੈਨੂੰ ਰੋਟੀ ਪਾਣੀ ਤਾਂ ਸਿੱਖਣਾ ਪੈਣਾ, ਕਿਉਂਕਿ ਤੂੰ ਬੇਗਾਨੇ ਘਰ ਜਾਣਾ, ਉੱਥੇ ਆ ਕੇ ਗ੍ਰਸਤੀ ਵੀ ਸੰਭਾਲਣੀ ਅਤੇ ਨਾਲ ਨਾਲ ਕੰਮ ਵੀ ਕਰਨਾ। ਇਸ ਲਈ ਹਮੇਸ਼ਾ ਔਰਤ ਨੂੰ ਕਿਹਾ ਜਾਂਦਾ। ਲੇਕਿਨ ਜੇ ਮੈਂ ਅੱਜ ਦੇ ਟਾਈਮ ਦੀ ਗੱਲ ਕਰਾਂ ਜਾਂ ਜਿੰਨੇ ਕੁ ਹੈਗੇ ਨੇ ਵਾਕਫ, ਤਾਂ ਮੈਨੂੰ ਨਹੀਂ ਲੱਗਦਾ ਕਿ ਇੱਥੇ ਕੁਛ ਹੈ। ਜੇਕਰ ਵੂਮੈਨਸ ਵਰਕਿੰਗ ਨੇ ਤਾਂ ਮੇਲ ਵੀ ਉਹਨਾਂ ਦੇ ਨਾਲ ਉਨਾ ਹੀ ਸਹਿਯੋਗ ਦੇ ਰਹੇ ਹੈ, ਉਹ ਵੀ ਉਨਾ ਹੀ ਕੰਮ ਕਰ ਰਹੇ ਨੇ, ਬਹੁਤ ਘੱਟ ਦੇਖਿਆ ਜਾਂਦਾ।
ਜੀ
ਅਤੇ ਅਕੋਰਡਿੰਗ ਟੂ ਮੀ ਹੁਣ ਚੇਂਜ ਆ ਰਿਹਾ, ਹਾਂ ਬਦਲਾਵ ਤਾਂ ਆ ਹੀ ਰਿਹਾ ਨਾ, ਲੇਕਿਨ ਪਹਿਲੇ ਨਹੀਂ ਸੀ।
ਜੀ ਤੇ ਦੇਖੋ, ਆਪਾਂ ਗੱਲ ਕੀਤੀ, ਇਹਨਾਂ ਨੇ ਡਿਸਕ੍ਰਿਮੀਨੇਸ਼ਨ ਦੀ ਗੱਲ ਸ਼ੁਰੂ ਕੀਤੀ ਸੀਗੀ ਇਹਨਾਂ ਨੇ, ਤੇ ਉਸ ਤੋਂ ਬਾਅਦ ਇਹਨਾਂ ਦੀ ਗੱਲ ਦਾ ਜਵਾਬ ਦਿੱਤਾ ਬਖੂਬੀ ਉਹਨਾਂ ਨੇ, ਬਟ ਹੁਣ ਵੀ ਕਿਤੇ ਨਾ ਕਿਤੇ ਸੋਚ ਇੱਕ ਨਹੀਂ ਹੁੰਦੀ ਦਿਖ ਰਹੀ, ਤੇ ਇਸ ਗੱਲ ਦਾ ਜਵਾਬ ਦੇਣਾ ਚਾਹ ਰਹੇ ਨੇ, ਮੇਰੇ ਨਾਲ ਮੌਜੂਦ ਨੇ ਮੇਰੇ ਸਾਥੀ ਜੀ। ਕੀ ਕਹਿਣਾ ਚਾਹੋਗੇ?
लड़की को ये कहा जाता है कि लड़कों के साथ कंधे से कंधा मिला करके चलो। ये इसलिए कहा जाता है क्योंकि ये मेंस डोमिनेटिंग सोसाइटी है और मेंस डोमिनेटिंग सोसाइटी में यही होता है कि वो अपने लड़के को ऊपर रखते हैं, लड़की को नीचे रखते हैं। तो सोच बदलने की ज़रूरत है। आप अपनी सोच बदलिए, लड़के और लड़की को बराबर का दर्जा दें, ना कि लड़के को ऊपर का दर्जा दें।
ਪਰ ਦੇਖੋ, ਆਪਾਂ ਗੱਲ ਕੀਤੀ ਇੱਥੇ ਸੋਚ ਬਦਲਣ ਦੀ, ਤਾਂ ਮੰਨ ਲਓ ਤੁਸੀਂ ਸੋਚ ਬਦਲ ਲਈ, ਕੀ ਸਭ ਕੁਝ ਠੀਕ ਹੋ ਸਕਦਾ ਇਹਦੇ ਨਾਲ?
बिल्कुल, सोच बदलने से बहुत कुछ बदला जा सकता है, मेरा ये मानना है।
ਤੁਸੀਂ ਆਪਣੀ ਸੋਚ ਬਦਲ ਲਈ, ਆਪਣੀ ਜਿਹੜੀਆਂ ਪਿਛਲੀਆਂ ਪੀੜ੍ਹੀਆਂ ਨੇ, ਕਿਉਂਕਿ ਰਹਿਣਾ ਤਾਂ ਆਪਾਂ ਸਮਾਜ ਵਿੱਚ ਹੀ ਹੈ, ਘਰ ਪਰਿਵਾਰ ਦੇ ਵਿੱਚ ਹੀ ਹੈ, ਉਹਨਾਂ ਦੀ ਸੋਚ ਨੂੰ ਤੁਸੀਂ ਕਿਵੇਂ ਬਦਲੋਗੇ? ਕੀ ਉਪਰਾਲਾ ਕਰਨਾ ਚਾਹੀਦਾ ਇਹਦੇ ਲਈ?
बुज़ुर्गों की सोच बदलना तो बहुत मुश्किल है, वो अब नहीं बदली जा सकती है। कुछ हद तक बदल भी सकते हैं, लेकिन सौ हंड्रेड परसेंट बदलना नहीं संभव है ये, लेकिन हम लोगों की अगर सोच बदल गई, हमारी पीढ़ी की बदल गई, तो आगे आने वाली पीढ़ियों की सोच बदली जा सकती है।
ਜੀ, ਤੇ ਇਹਦੇ ਨਾਲ ਹੀ ਤੁਸੀਂ ਇੱਕ ਵਰਕਿੰਗ ਵੂਮਨ ਹੋ ਤੇ ਘਰ ਵੀ ਬਾਖੂਬੀ ਸੰਭਾਲਦੇ ਹੋ ਤੁਸੀਂ, ਪਰ ਤੁਹਾਨੂੰ ਕਿਹੜੀ ਕਿਹੜੀ ਮੁਸ਼ਕਿਲਾਂ ਦਾ, ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਇੱਕ ਐਜ਼ ਅ ਵੂਮਨ ਹੋਣ ਦੇ ਨਾਤੇ?
अगर अंडरस्टैंडिंग अच्छी है तो किसी भी मुश्किल का सामना नहीं करना पड़ता है। अगर अंडरस्टैंडिंग अच्छी नहीं है तो फिर बहुत सारी मुश्किलें आती हैं, चाहे वो खाने को लेकर के हो, चाहे वो किसी किसी भी चीज़ की मुश्किल हो हो सकती है वो, चाहे बाहर बाहर आने जाने की हो, किसी भी चीज़ की।
ਇਹਦੇ ਨਾਲ ਹੀ ਇੱਕ ਵੂਮਨ ਨੂੰ ਆਪਣੀ ਪਹਿਚਾਨ ਬਣਾਉਣ ਲਈ ਖਾਸ ਕੀ ਕਰਨਾ ਚਾਹੀਦਾ?
अपनी पहचान बनाने के लिए सबसे पहले अपनी सोच बदलनी ज़रूरी है। अगर आपकी सोच सही है तो आप अगलों की सोच बदल सकते हैं, अगर आपकी सोच सही नहीं है तो आप आगे किसी की सोच नहीं बदल पाएंगे।
ਤੁਹਾਨੂੰ ਲੱਗਦਾ ਕਿ ਇੰਨਾ ਆਸਾਨ ਹੈ ਬਦਲਾਵ ਲੈ ਕੇ ਆਉਣਾ, ਇੱਕ ਛੋਟੀ ਸੋਚ ਬਦਲ ਕੇ ਆਪਣੀ?
आज इस फील्ड के अंदर जब हम पहुँचे हैं तो सोच बदलने के बाद ही हम यहाँ आए हैं ना। अगर हम सोच नहीं बदलते तो हम कैसे यहाँ पर आते? तो हम बदल सकते हैं।
ਉੱਨੀ ਸੌ ਦਸ ਤੋਂ ਆਪਾਂ ਮਨਾ ਰਹੇ ਹਾਂ, ਉੱਨੀਵੀਂ ਸਦੀ ਤੋਂ, ਤੇ ਹੁਣ ਦੋ ਹਜ਼ਾਰ ਉੱਨੀ ਚੱਲ ਰਿਹਾ ਹੈ। ਤੁਹਾਨੂੰ ਲੱਗਦਾ ਹੈ ਕਿ ਉਸ ਲੈਵਲ ਦੀ ਡਿਵੈਲਪਮੈਂਟ ਹੋਈ ਹੈ ਜੋ ਹੋਣੀ ਚਾਹੀਦੀ ਸੀ?
काफ़ी हद तक हो गई है और आगे भी हो जाएगी, और जिस तरीके से डेवलपमेंट हो रही है उसको देखते हुए लगता है कि ये बहुत जल्दी से जल्दी होगी डेवलपमेंट।
ਅੱਛਾ, ਤੁਹਾਡੇ ਲਈ ਵੂਮਨਸ ਡੇ ਕਿਉਂ ਸਪੈਸ਼ਲ ਹੈ? ਤੁਹਾਨੂੰ ਕੌਣ ਸਪੈਸ਼ਲ ਫੀਲ ਕਰਵਾਉਂਦਾ? ਐਕਚੁਅਲ ਵਿੱਚ ਹੈ ਇਹ ਸਪੈਸ਼ਲ ਡੇ ਵੂਮਨਸ ਲਈ?
विमेंस के लिए स्पेशल है क्योंकि आजकल वो हर फील्ड में आ रही हैं। किसी भी फील्ड को देखो आप, हर जगह विमन आ रही है।
ਤੁਹਾਡੇ ਲਈ ਕਿਉਂ ਸਪੈਸ਼ਲ ਹੈ ਡੇ?
क्योंकि यहाँ पे विमन तरक्की करते हुए दिखाई देती है। विमेंस डे पे ये दिखाया जाता है कि विमन आज कितनी तरक्की कर रही है, वो देख करके खुश होता है, खुशी होती है। ये भी लगता है कि हाँ, आज देखो हम किस जगह पे पहुँच रहे हैं, हम लोगों की सोच कैसे बदल रहे हैं।
ਤਾਂ ਵੂਮਨਸ ਡੇ ਤੇ ਕੀ ਖਾਸ ਕਰਨਾ ਚਾਹੀਦਾ ਵੂਮਨਸ ਨੂੰ ਖਾਸ ਬਣਨ ਦੇ ਲਈ?
ਵੂਮਨਸ ਜ਼ਰੂਰੀ ਨਹੀਂ ਕਿ ਵੂਮਨਸ ਡੇ 'ਤੇ ਹੀ ਸਾਰਿਆਂ ਨੂੰ ਕਰਨਾ ਚਾਹੀਦਾ। ਹਰ ਦਿਨ ਇੱਕ ਵੂਮਨ ਡੇ ਦਾ ਇੱਕ ਡੇ ਹੁੰਦਾ ਹੈ ਜੋ ਹਰ ਦਿਨ ਸਪੈਸ਼ਲ ਬਣਾਉਣਾ ਚਾਹੀਦਾ ਹੈ। ਉਹ ਐਵੇਂ ਹੈ ਕਿ ਆਪਣਾ ਜਿਹੜਾ ਹੱਕ ਹੈ, ਉਹ ਹੱਕ ਦੇ ਪ੍ਰਤੀ ਉਹਨਾਂ ਨੂੰ ਬੋਲਣਾ ਚਾਹੀਦਾ ਹੈ ਕਿ ਮੇਰਾ ਇਹ ਚੀਜ਼ 'ਤੇ ਹੱਕ ਹੈ। ਜ਼ਰੂਰੀ ਨਹੀਂ ਕਿ ਮਤਲਬ ਕਿ ਜਿਹੜੇ ਮੈਨ ਡੋਮੀਨੇਟਿੰਗ ਸੁਸਾਇਟੀ, ਆਪਾਂ ਨੂੰ ਪਤਾ ਹੀ ਹੈਗਾ ਕਿ ਜਿਵੇਂ ਬੰਦੇ ਕਹਿੰਦੇ ਨੇ ਨਾ, ਉਵੇਂ ਔਰਤ ਉਸੇ ਪਾਸੇ ਢਲ ਲੈਂਦੀਆਂ ਨੇ। ਉਹ ਚੀਜ਼ ਬਿਲਕੁਲ ਹੀ ਗਲਤ ਹੈ। ਤਾਂ ਉਹ ਹਰ ਇੱਕ ਔਰਤ ਨੂੰ ਉਸ ਚੀਜ਼ ਲਈ ਖੜ੍ਹਨਾ ਚਾਹੀਦਾ ਕਿ ਹਾਂ, ਇਹ ਚੀਜ਼ ਮੇਰੀ ਹੈਗੀ ਹੈ ਅਤੇ ਮੈਂ ਇਸ ਚੀਜ਼ ਨੂੰ ਹਾਸਿਲ ਕਰੂੰਗੀ, ਇਹ ਬਿਲਕੁਲ ਕਰੂੰਗੀ ਕਿ ਮੇਰਾ ਇਸ ਚੀਜ਼ 'ਤੇ ਹੱਕ ਹੈ ਪੂਰਾ।
ਜੀ, ਤੇ ਜੇ ਤੁਸੀਂ ਹੁਣ ਗੱਲ ਕੀਤੀ ਹੈ ਹੱਕ ਦੀ ਤੇ ਆਵਾਜ਼ ਉਠਾਉਣ ਦੀ, ਪਰ ਆਪਣੇ ਸੱਭਿਆਚਾਰ ਦੇ ਹਿਸਾਬ ਨਾਲ ਕੁੜੀਆਂ ਨੂੰ ਸ਼ੁਰੂ ਤੋਂ ਹੀ ਸਿਖਾਇਆ ਜਾਂਦਾ ਹੈ ਹੌਲੀ ਬੋਲਣਾ, ਤਰੀਕੇ ਨਾਲ ਰਹਿਣਾ, ਹੈ ਨਾ? ਉਹ ਗੱਲਾਂ ਦਾ ਕੀ ਕਹੋਗੇ ਤੁਸੀਂ?
ਹੌਲੀ ਬੋਲਣ ਦਾ ਮਤਲਬ ਇਹ ਨਹੀਂ ਕਿ ਤੁਸੀਂ ਮਤਲਬ ਕਿ ਥੱਲੇ ਬਹਿ ਜਾਓ, ਕਿਸੇ ਦੇ ਮਤਲਬ ਕਿ ਅੰਡਰ ਰਹਿ ਕੇ ਗੱਲ ਕਰੋ। ਉਹ ਇੱਕ ਸੋਫਟ ਸਪੋਕਨ ਹੈ, ਉਹ ਕੁੜੀ ਦਾ ਇੱਕ ਚੀਜ਼ ਹੈ, ਉਹ ਨਜ਼ਰੀਆ ਉਸ ਚੀਜ਼ ਦਾ ਕਿ ਆਪਾਂ ਕਿੰਨੇ ਪਿਆਰ ਨਾਲ, ਕੁੜੀ ਜੋ ਹੈ ਇੱਕ ਖੂਬਸੂਰਤ ਚੀਜ਼ ਮੰਨੀ ਗਈ ਹੈ। ਇੱਕ ਕੁੜੀ ਨੂੰ, ਇੱਕ ਔਰਤ ਨੂੰ ਇੱਕ ਫੁੱਲ ਜਾਂ ਇੱਕ ਇੱਕ ਸੁੰਦਰ ਚੀਜ਼ ਦੇ ਨਾਲ ਕੰਪੇਅਰ ਕੀਤਾ ਗਿਆ ਹੈ ਕਿ ਇੱਕ ਕੁੜੀ ਇੱਕ ਬਹੁਤ ਖੂਬਸੂਰਤ ਚੀਜ਼ ਹੈ। ਸੋ ਉਸ ਚੀਜ਼ ਨੂੰ ਇਹ ਇਹ ਚੀਜ਼ ਦਰਸਾਉਂਦਾ ਹੈ ਕਿ ਆਪਣਾ ਜਿਹੜਾ ਇੱਕ ਪਿਆਰ ਦੀ ਚ ਆਪਾਂ ਕਹਿ ਸਕਦੇ ਹਾਂ ਕਿ ਕਿ ਆਪਾਂ ਸੋਫਟ ਸਪੋਕਨ ਇੱਕ ਕੁੜੀ ਨੂੰ ਹੋਣਾ ਚਾਹੀਦਾ, ਮੁੰਡਿਆਂ ਨੂੰ ਵੀ ਹੋਣਾ ਚਾਹੀਦਾ। ਆਪਾਂ ਇਹ ਨਹੀਂ ਕਹਿ ਸਕਦੇ ਕਿ ਮੁੰਡਿਆਂ ਨੂੰ ਨਹੀਂ ਹੋਣਾ ਚਾਹੀਦਾ। ਜੋ ਚੀਜ਼ ਕੁੜੀ ਨੂੰ ਹੋਣੀ ਚਾਹੀਦੀ ਹੈ, ਉਹ ਮੁੰਡਿਆਂ ਲਈ ਵੀ ਬਿਲਕੁਲ ਇਕੁਅਲੀ ਆਪਾਂ ਕਹਿ ਸਕਦੇ ਹਾਂ ਕਿ ਉਹਨਾਂ ਨੂੰ ਵੀ ਇਹੀ ਚੀਜ਼ ਹੋਣੀ ਚਾਹੀਦੀ ਆ।
ਤੇ ਤੁਹਾਨੂੰ ਪੁੱਛਣਾ ਚਾਹਾਂਗੇ ਕਿ ਵੂਮੈਨਸ ਡੇ ਤੇ ਵੂਮੈਨਸ ਨੂੰ ਕਿਉਂ ਸਪੈਸ਼ਲ ਮੰਨਿਆ ਜਾਂਦਾ?
ਵੂਮੈਨਸ ਡੇ ਇਸ ਲਈ ਸਪੈਸ਼ਲ ਮੰਨਿਆ ਜਾਂਦਾ ਹੈ ਵੂਮੈਨਸ ਲਈ ਕਿਉਂਕਿ ਆਪਣੀ ਸੁਸਾਇਟੀ ਦੇ ਬਹੁਤ ਜ਼ਿਆਦਾ ਮੇਲ ਡੋਮੀਨੇਟਿੰਗ ਸੁਸਾਇਟੀ, ਸੋਰੀ, ਆਪਣੀ ਸੁਸਾਇਟੀ ਬਹੁਤ ਜ਼ਿਆਦਾ ਮੇਨ ਮੇਲ ਡੋਮੀਨੇਟਿੰਗ ਸੁਸਾਇਟੀ ਰਹੀ ਹੈ ਐਂਡ ਇਸ ਲਈ ਸਪੈਸ਼ਲੀ ਵੂਮੈਨਸ ਲਈ ਇੱਕ ਦਿਨ ਬਣਾਉਣਾ ਪਿਆ। ਇਹ ਮਜਬੂਰੀ ਆਪਾਂ ਕਹਿ ਸਕਦੇ ਹਾਂ ਕਿ ਰਹੀ ਹੈ ਸਮਾਜ ਦੀ ਕਿ ਵੂਮੈਨਸ ਨੂੰ ਉਵੇਂ ਟਰੀਟ ਨਹੀਂ ਕੀਤਾ ਗਿਆ। ਮੈਨਸ ਡੇ ਕਿਉਂ ਨਹੀਂ ਮਨਾਇਆ ਜਾਂਦਾ, ਵੂਮੈਨਸ ਡੇ ਹੀ ਕਿਉਂ ਮਨਾਇਆ ਜਾਂਦਾ? ਕਿਉਂਕਿ ਵੂਮੈਨਸ ਨੂੰ ਹਮੇਸ਼ਾ ਡਿਸਕ੍ਰਿਮੀਨੇਟ ਕੀਤਾ ਗਿਆ ਅਤੇ ਇਸ ਲਈ ਅਤੇ ਮੈਨੂੰ ਇਹ ਵੀ ਲੱਗਦਾ ਕਿ ਵੂਮੈਨਸ ਡੇ ਵਾਲੇ ਦਿਨ ਵੂਮਨ ਸਪੈਸ਼ਲ ਇਸ ਲਈ ਫੀਲ ਕਰਦੀ ਹੈ ਕਿਉਂਕਿ ਜਿੰਨੀਆਂ ਵੀ ਆਪਣੇ ਸੁਸਾਇਟੀ ਦੇ ਵਿੱਚ ਵੂਮੈਨਸ ਨੇ, ਜਿਨ੍ਹਾਂ ਨੇ ਕੁਛ ਅਚੀਵ ਕੀਤਾ, ਸੁਸਾਇਟੀ ਨੂੰ ਚੇਂਜ ਕੀਤਾ, ਕੁਛ ਬਦਲਾਵ ਲੈ ਕੇ ਆਏ ਨੇ, ਉਹਨਾਂ ਬਾਰੇ ਦੱਸਿਆ ਜਾਂਦਾ। ਇੰਟਰਨੈਟ ਹੋ ਗਿਆ, ਟੀ ਵੀ ਹੋ ਗਿਆ, ਆਪਣੇ ਫੋਨਸ ਦੇ ਵਿੱਚ ਮੈਸੇਜਿਸ ਆਉਂਦੇ ਨੇ ਸਪੈਸ਼ਲੀ। ਤਾਂ ਜਿਵੇਂ ਬਾਕੀ ਦਿਨ ਮਨਾਏ ਜਾਂਦੇ ਨੇ, ਇੰਡੀਪੈਂਡੈਂਸ ਡੇ ਮਨਾਇਆ ਜਾਂਦਾ, ਉਵੇਂ ਹੀ ਵੂਮੈਨਸ ਡੇ ਮਨਾਇਆ ਜਾਂਦਾ ਤਾਂ ਕਿ ਵੂਮਨ ਨੂੰ ਇੱਕ ਦਿਨ ਰੀਅਲਾਈਜੇਸ਼ਨ ਹੋਵੇ ਕਿ ਆਪਾਂ ਕਿੰਨੀ ਕੁ ਤਰੱਕੀ ਕੀਤੀ ਹੈ ਅਤੇ ਕਿੰਨੀ ਕੁ ਤਰੱਕੀ ਹੋਣੀ ਬਾਕੀ ਹੈ।
ਕੀ ਤੁਸੀਂ ਆਪਣੇ ਪੇਰੈਂਟਸ ਨੂੰ, ਮੰਮੀ ਅਤੇ ਪਾਪਾ ਨੂੰ ਇਕੁਅਲੀ ਮੰਨਦੇ ਹੋ ਕਿ ਹਾਂ, ਜੋ ਮੇਰੇ ਕੰਮ ਪਾਪਾ ਕਰ ਸਕਦੇ ਨੇ, ਉਹ ਮੰਮੀ ਵੀ ਕਰ ਸਕਦੇ ਨੇ?
ਜੀ ਹਾਂ, ਮੈਂ ਜ਼ਰੂਰ ਮੰਨਦੀ ਹਾਂ ਕਿ ਕਿਉਂਕਿ being in a town then being in a village, ਬਹੁਤ ਜ਼ਿਆਦਾ ਚੇਂਜ ਦੋਨੋਂ ਜਗ੍ਹਾਵਾਂ ਦੇ ਵਿੱਚ ਦੇਖਿਆ ਜਾਂਦਾ। ਐਂਡ ਮੇਰੇ ਪੇਰੈਂਟਸ ਵੀ, ਉਹਨਾਂ ਨੇ ਮੈਨੂੰ ਵੀ ਐਵੇਂ ਬੋ ਮਤਲਬ ਮੇਰੇ ਵੀ ਐਵੇਂ ਹੀ ਪਾਲਣ ਪੋਸ਼ਣ ਕੀਤਾ ਕਿ ਮੈਂ ਦੋਨਾਂ ਨੂੰ ਇਕੁਅਲ ਮੰਨਾਂ। ਅਗਰ ਮੈਂ ਘਰੇ ਜਾਂਦੀ ਹਾਂ ਅਤੇ ਮੈਂ ਅਗਰ ਮੰਮੀ ਨੂੰ ਕਹਿੰਦੀ ਹਾਂ ਕਿ ਰੋਟੀ ਦੇ ਦਿਉ, ਅਗਰ ਮੰਮੀ ਬਿਮਾਰ ਨੇ ਤਾਂ ਮੈਂ ਪਾਪਾ ਨੂੰ ਕਹਿੰਦੀ ਹਾਂ ਕਿ ਰੋਟੀ ਦੇ ਦਿਉ, ਮੈਨੂੰ ਰੋਟੀ ਦੇਣਗੇ। ਇਸ ਲਈ ਮੈਂ ਦੋਨਾਂ ਨੂੰ ਬਰਾਬਰ ਮੰਨਦੀ ਹਾਂ।
ਤੇ ਉੱਦਾਂ ਹੀ ਅਗਰ ਗੱਲ ਕੀਤੀ ਜਾਵੇ ਤੁਹਾਡੀ, ਤੁਹਾਨੂੰ ਅਤੇ ਤੁਹਾਡੇ ਬ੍ਰਦਰ ਨੂੰ ਇਕੁਅਲੀ ਟਰੀਟ ਕੀਤਾ ਜਾਂਦਾ?
ਜੀ ਹਾਂ, ਕਈ ਚੀਜ਼ਾਂ ਹੁੰਦੀਆਂ ਨੇ। ਹੁਣ ਬ੍ਰਦਰ ਸਿਸਟਰ ਦੀ ਨੋਕ ਝੋਕ ਹੁੰਦੀ ਹੈ, ਅਸੀਂ ਪੁਰਾਣੀਆਂ ਚੀਜ਼ਾਂ ਨੂੰ ਲੈ ਕੇ ਕਈ ਸਮਾਜ ਦੀਆਂ ਇਹੋ ਜਿਹੇ ਮਤਲਬ ਬਹੁਤ ਜ਼ਿਆਦਾ ਬੈਕ ਸੁਸਾਇਟੀ ਦੀਆਂ ਜਿਹੜੀਆਂ ਚੀਜ਼ਾਂ ਸੀ, ਜਿਵੇਂ ਮੇਰਾ ਭਾਈ ਕਦੇ ਮੈਨੂੰ ਕਹਿ ਦਿੰਦਾ ਕਿ ਤੂੰ ਪਾਣੀ ਦਾ ਗਲਾਸ ਦੇ, ਤਾਂ ਮੈਂ ਉੱਥੇ ਅੜ ਕੇ ਖੜ੍ਹੀ ਹੋ ਜਾਂਦੀ ਹਾਂ ਕਿ ਮੈਂ ਪਾਣੀ ਦਾ ਗਲਾਸ ਤੈਨੂੰ ਕਿਉਂ ਦੇਵਾਂ, ਤੂੰ ਮੈਨੂੰ ਚੱਕ ਕੇ ਪਾਣੀ ਦਾ ਗਲਾਸ ਦੇ ਦੇ ਜਾਂ ਫਿਰ ਆਪ ਚੱਕ ਲੈ। ਤਾਂ ਮੇਰੇ ਘਰੇ ਹਮੇਸ਼ਾ ਇਹੋ ਜਿਹਾ ਮਾਹੌਲ ਰਿਹਾ ਕਿ ਸਾਨੂੰ ਇਕੁਅਲ ਟਰੀਟ ਕੀਤਾ ਗਿਆ।
ਜੀ, ਬਹੁਤ ਵਧੀਆ। ਵੂਮੈਨਸ ਡੇ ਤੇ ਸਪੈਸ਼ਲ ਗੱਲਾਂ, ਸਪੈਸ਼ਲ ਗੱਲਾਂ ਸਪੈਸ਼ਲ ਲੋਕ ਸਾਡੇ ਨਾਲ ਕਰ ਰਹੇ ਨੇ। ਇੱਕ ਹੋਰ ਸ਼ਖਸ ਆਪਣੇ ਨਾਲ ਮੌਜੂਦ ਨੇ। ਵੂਮੈਨਸ ਡੇ ਤੁਹਾਡੇ ਲਈ ਕਿਉਂ ਸਪੈਸ਼ਲ ਹੈ?
ਸਭ ਤੋਂ ਪਹਿਲਾਂ ਤਾਂ ਮੈਂ ਕਹਿ ਰਹੀ ਹਾਂ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਬਦਲਾਵ ਲਿਆਉਣ ਦੀ ਜ਼ਰੂਰਤ ਹੈ, ਜਿਵੇਂ ਪਹਿਲਾਂ ਕੁੜੀਆਂ ਨੂੰ ਪੈਰ ਦੀ ਜੁੱਤੀ ਸਮਝਿਆ ਜਾਂਦਾ ਸੀ ਅਤੇ ਉਸ ਤੋਂ ਹੀ ਨਾਮ ਪਿਆ ਸੀ ਕੁੜੀ, ਕੁੜੀ ਮਤਲਬ ਕੂੜਾ।
ਜੀ
ਸਭ ਤੋਂ ਪਹਿਲਾਂ ਤਾਂ ਇਹ ਚੇਂਜ ਕਰਨਾ ਚਾਹੀਦਾ। ਜਿਵੇਂ ਗੁਰੂ ਸਾਹਿਬਾਨ ਨੇ, ਗੁਰੂ ਨਾਨਕ ਦੇਵ ਜੀ ਦੀ ਬਾਣੀ ਤੁਕ ਏ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ, ਜਿਸ ਨੇ ਰਾਜੇ ਮਹਾਰਾਜੇ ਜੰਮੇ ਨੇ ਤੇ ਭਗਤ ਵੀਰ ਸੂਰਮੇ ਜੰਮੇ ਨੇ।
ਬਿਲਕੁਲ।
ਅਤੇ ਸਾਨੂੰ ਜਿਵੇਂ ਗੁਰੂ ਸਾਹਿਬਾਨ ਨੇ ਦਿੱਤਾ ਹੈ ਕੌਰ, ਸਾਡਾ ਚੇਂਜ ਹੋ ਗਿਆ, ਅਸੀਂ ਕਹਿੰਦੇ ਹਾਂ ਕੌਰ ਏ।
ਬਿਲਕੁਲ, ਪ੍ਰਿੰਸੈਸ।
ਅਤੇ ਇਸ ਤਰ੍ਹਾਂ ਪਹਿਲਾਂ ਤਾਂ ਚੇਂਜ ਕਰੋ ਕਿ ਹਾਂ ਵੀ ਕੁੜੀ ਨਹੀਂ ਕਹਿਣਾ, ਇਹ ਕੋਈ ਕੂੜਾ ਨਹੀਂ ਹੈ, ਇਸਨੇ ਤਾਂ ਮਹਾਰਾਜੇ ਜੰਮੇ ਨੇ। ਅਤੇ ਜੇਕਰ ਵੂਮੈਨਸ ਡੇ 'ਤੇ ਇੱਕ ਦਿਨ ਸਪੈਸ਼ਲ ਨਹੀਂ ਹੈ ਕਿ ਆਪਾਂ ਉਸੇ ਦਿਨ ਹੀ ਆਪਾਂ ਰੌਲਾ ਪਾ ਦਈਏ, ਹੁਣ ਆਪਾਂ ਵੀ ਕਰ ਰਹੇ ਹਾਂ ਕੈਮਰੇ ਅੱਗੇ ਆ ਕੇ ਜੇ ਵੂਮੈਨਸ ਡੇ, ਆਪਣਾ ਹਰ ਦਿਨ ਹੀ ਸਪੈਸ਼ਲ ਹੈ।
ਹੋਰ ਕੀ ਕੀ ਬਦਲਾਅ ਆਉਣੇ ਚਾਹੀਦੇ ਨੇ ਵੂਮੈਨਸ ਦੀ ਲਾਈਫ ਦੇ ਵਿੱਚ? ਡੇ ਰੂਟੀਨ ਜਿਹੜਾ ਆਪਣਾ ਹੁੰਦਾ, ਜਿਹੜੇ ਕਿ ਆਪਾਂ ਦੇਖਦੇ ਹਾਂ, ਚਾਹੇ ਆਮ ਆਪਾਂ ਬੱਸਾਂ ਗੱਡੀਆਂ 'ਚ ਜਾ ਰਹੇ ਹੋਈਏ, ਉੱਥੇ ਜਿਵੇਂ ਵੂਮੈਨਸ ਨੂੰ ਟਰੀਟ ਕੀਤਾ ਜਾਂਦਾ ਹੈ, ਜਿਵੇਂ ਉਹਨਾਂ ਨੂੰ ਕਹਿੰਦੇ ਨੇ ਕਿ ਹਾਂ ਯਾਰ, ਕੁੜੀ ਹੈ ਜੀ, ਤੁਸੀਂ ਬੈਠ ਜਾਓ ਜੀ, ਤੁਸੀਂ ਜਾ ਰਹੇ ਹੋ, ਤੁਹਾਨੂੰ ਅਸੀਂ ਲਿਫਟ ਦੇ ਦਿੰਦੇ ਹਾਂ, ਕੁਛ ਵੀ ਕਰਦੇ ਹਾਂ। ਮਤਲਬ ਕੁੜੀਆਂ ਨੂੰ ਕਿਉਂ ਦਿਖਾਉਂਦੇ ਨੇ ਕਿ ਤੁਹਾਨੂੰ ਕਿਸੇ ਨਾ ਕਿਸੇ ਦੀ ਹਰ ਪੈਰ 'ਤੇ ਲੋੜ ਹੈ? ਉਹਦੇ ਲਈ ਤੁਸੀਂ ਕੀ ਕਹਿਣਾ ਚਾਹੋਗੇ?
ਇਹ ਤਾਂ ਇੱਕ ਪਹਿਲਾਂ ਆਪਣਾ ਨਜ਼ਰੀਆ ਚੇਂਜ ਕਰੋ, ਕੁੜੀ ਨੂੰ ਥੋੜ੍ਹਾ ਸਟਰੋਂਗ ਬਣਨਾ ਚਾਹੀਦਾ। ਐਵੇਂ ਨਹੀਂ ਕੋਈ ਕਹੇ ਆ ਕੇ ਲਿਫਟ ਦਿਓ, ਪਹਿਲਾਂ ਤਾਂ ਉੱਥੇ ਹੀ ਡਰ ਜਾਣਗੀਆਂ ਕਿ ਮੈਂ ਜਾਂ ਦੇਖਣਗੇ ਨਹੀਂ ਨੀਚੇ ਮੂੰਹ ਕਰਕੇ। ਅਗਰ ਉਹ ਸਿੱਧਾ ਉਹਨੂੰ ਠੋਕਵਾ ਤੇ ਜਵਾਬ ਦੇ ਦਿਓ, ਮੁੜ ਕੇ ਬੰਦਾ ਪਿੱਛੇ ਆਏਗਾ ਹੀ ਨਹੀਂ। ਜਾਂ ਜਿੱਥੇ ਕਹਿ ਰਹੇ ਹੋ ਕਿ ਹਾਂ ਵੀ ਤੁਸੀਂ ਕਹਿ ਰਹੇ ਹੋ ਬੱਸ 'ਚ ਜਾ ਰਹੇ ਹੋ ਕਿ ਹਾਂ ਇਹਨੂੰ ਸੀਟ ਦੇ ਦਿਓ, ਉੱਥੇ ਹੀ ਕਹਿ ਦਿਓ ਕਿਉਂ ਮੇਰੀ ਲੱਤਾਂ ਹੈਗੀਆਂ ਨੇ, ਮੈਂ ਖੁਦ ਖੜ੍ਹੀ ਪਈ ਹਾਂ। ਅਗਰ ਤੁਹਾਨੂੰ ਲੱਗ ਰਿਹਾ ਤੁਸੀਂ ਕਮਜ਼ੋਰ ਹੋ ਜਾਂ ਮੈਂ ਕਮਜ਼ੋਰ ਹਾਂ, ਇਹ ਤੁਹਾਡੀ ਆਪਣੀ ਸੋਚ ਹੈ, ਚੇਂਜ ਕਰੋ ਆਪਣੀ ਸੋਚ ਆਪਣਾ। ਮਤਲਬ ਇੱਕ ਇਸ ਤਰ੍ਹਾਂ ਹੈ ਕਿ ਮੁੰਡਾ ਥੋੜ੍ਹਾ ਹੋਏ ਅੱਜ ਕੱਲ੍ਹ ਕੁੜੀਆਂ ਵਾਂਗ ਥੋੜ੍ਹਾ ਆਪਣੇ ਸ਼ਰਮ ਰੱਖੇ, ਜਿਸ ਤਰ੍ਹਾਂ ਸ਼ਰੇਆਮ ਹੀ ਮਾਵਾਂ ਭੈਣਾਂ ਦੀ ਗਾਲਾਂ ਕੱਢੀਆਂ ਜਾ ਰਹੀਆਂ ਨੇ, ਹਰ ਗੱਲ 'ਚ ਮਾਂ ਭੈਣ ਦੀ ਗੱਲ ਆਉਣੀ ਹੀ ਆਉਣੀ ਹੈ। ਮੁੰਡੇ 'ਚ ਅਗਰ ਥੋੜ੍ਹੀ ਸ਼ਰਮ ਹੋਏਗੀ, ਮੇਰੇ ਘਰ ਵੀ ਤਾਂ ਮਾਵਾਂ ਭੈਣਾਂ ਹੈਗੀਆਂ ਨੇ, ਆਪਣੇ ਘਰ ਦੇ ਤੇ ਸਾਹਮਣੇ ਤਾਂ ਰਿਸਪੈਕਟ ਵੀ ਮਾਵਾਂ ਦੀ ਆਪਣੀ ਭੈਣਾਂ ਨਾਲ, ਮਤਲਬ ਰਿਸਪੈਕਟ ਉਹ ਪਿਆਰ ਹੈ। ਬਾਹਰ ਆ ਕੇ ਨਜ਼ਰੀਆ ਚੇਂਜ ਕਿਉਂ ਹੋ ਜਾਂਦਾ? ਬਾਹਰ ਵੀ ਤਾਂ ਕੁੜੀਆਂ ਸੇਮ ਹੀ ਨੇ, ਸੇਮ ਹੀ ਬੋਡੀ ਸਟਰਕਚਰ ਸਾਰਾ ਕੁਛ ਹੈ। ਅਗਰ ਖੁਦ ਆਪਣਾ ਨਜ਼ਰੀਆ ਆਪਣਾ ਚੇਂਜ ਕਰੋਗੇ, ਮੈਨੂੰ ਲੱਗਦਾ ਸਭ ਕੁਛ ਠੀਕ ਹੈ, ਬਾਕੀ ਕਿਸੇ ਚੀਜ਼ ਦੀ ਲੋੜ ਹੀ ਨਹੀਂ।
ਜੀ ਬਿਲਕੁਲ, ਸੋਚ ਬਦਲਣ ਦੀ ਲੋੜ ਹੈ ਤੇ ਇੱਥੇ ਇਸੇ ਗੱਲ ਦਾ ਜਵਾਬ ਸਾਨੂੰ ਇੱਥੇ ਦੇਣਾ ਚਾਹੁੰਦੇ ਨੇ, ਤਾਂ ਆਪਾਂ ਇਹਨਾਂ ਦੇ ਵਿਊਜ਼ ਇੱਥੇ ਜ਼ਰੂਰ ਲਵਾਂਗੇ ਜੀ।
एक चीज़ मैं ये भी कहना चाहूँगी कि विमेंस डे को स्पेशल अगर आप सब ने बनाना है तो इस चीज़ पे बिल्कुल ध्यान दीजिएगा कि अगर कोई माँ बहन की गाली देता है तो उसका अपोज़ कीजिए, ज़रूर सामने खड़े होइए कि ये काम आप लोग नहीं करोगे, माँ बहन की गाली नहीं दोगे। ये ज़रूरत है आप सबके सामने आने के लिए, ज़रूरी है ये कि आप सब सामने आएँ और ऐसा करें ताकि ये माँ बहन की जो गालियाँ हैं वो बंद हो जाएँ।
ਬਿਲਕੁਲ, ਆਈ ਵਿਸ਼ ਕਿ ਇਸ ਵੂਮੈਨਸ ਡੇ ਤੇ ਇਹ ਬਦਲਾਵ ਮੈਨੂੰ ਜ਼ਰੂਰ ਚਾਹੀਦਾ ਹੈ ਪੰਜਾਬ ਦੇ ਵਿੱਚ ਕਿ ਸਾਡੀ ਪੰਜਾਬੀ ਮਾਂ ਬੋਲੀ ਦੇ ਵਿੱਚ ਨਾ ਸਾਫ਼ ਸੁਥਰੀ ਸ਼ਬਦਾਵਲੀ ਹੋਵੇ। ਜੀ, ਕੀ ਕਹਿਣਾ ਚਾਹੋਗੇ ਤੁਸੀਂ?
ਬਿਲਕੁਲ, ਇਹ ਚੀਜ਼ਾਂ ਬਦਲਾਅ ਆਉਣਾ ਚਾਹੀਦਾ। ਮੈਂ ਇੱਕ ਗੱਲ ਕਹਿਣਾ ਚਾਹੁੰਦੀ ਹਾਂ ਕਿ ਐਕਚੁਅਲੀ ਜਿਹੜੀ ਇੱਕ ਵੂਮੈਨ ਹੈ ਨਾ, ਉਹਨੂੰ ਆਪਣੀ ਪਾਵਰ ਦਾ ਹੀ ਨਹੀਂ ਪਤਾ ਹੈ। ਅਗਰ ਤੁਸੀਂ ਰਾਤ ਨੂੰ ਦੇਖੋ, ਅਗਰ ਕੋਈ ਵੀ ਰੋਡ ਖਾਲੀ ਹੈ, ਹੈ ਨਾ, ਸਿਰਫ ਘੱਟ ਮਤਲਬ ਰਸ਼ ਨਹੀਂ ਹੈਗਾ ਕੋਈ ਦਸ ਗਿਆਰਾਂ ਦੇ ਕਰੀਬ, ਅਗਰ ਇੱਕ ਮੁੰਡਾ ਜਾਂ ਇੱਕ ਮਰਦ ਖੜਾ ਹੋ ਕੇ ਉੱਥੇ ਚਿੱਲਾਏ, ਉਹਨੂੰ ਹੈਲਪ ਦੀ ਲੋੜ ਹੈ, ਤਾਂ ਸ਼ਾਇਦ ਉਹਨੂੰ ਹੈਲਪ ਨਾ ਮਿਲੇ। ਪਰ ਜੇ ਇੱਕ ਲੇਡੀ, ਇੱਕ ਔਰਤ, ਇੱਕ ਕੁੜੀ ਉੱਥੇ ਅਗਰ ਰੌਲਾ ਪਾਵੇ ਨਾ ਕਿ ਮੈਨੂੰ ਹੈਲਪ ਦੀ ਲੋੜ ਹੈ, ਤਾਂ ਬਹੁਤ ਜਣੇ ਉਹਨੂੰ ਹੈਲਪ ਕਰਨ ਨੂੰ ਆ ਜਾਂਦੇ ਹੈ। ਕੁੜੀ ਨੂੰ ਪਤਾ ਹੀ ਨਹੀਂ ਹੈ ਕਿ ਉਹਦੀ ਪਾਵਰ ਕੀ ਹੈ ਅਤੇ ਉਹਦੀ ਵੀਕਨੈਸ ਕੀ ਹੈ। ਉਹ ਉਸ ਚੀਜ਼ ਨੂੰ ਮਤਲਬ ਅਗਰ ਉਹ ਇਕੱਲੀ ਖੜ੍ਹੀ ਹੈ ਤਾਂ ਉਹ ਸਮਝੇ ਕਿ ਮੈਂ ਵੀਕ ਹਾਂ, ਮੇਰੇ 'ਤੇ ਕੋਈ ਨਾ ਕੋਈ ਅਟੈਕ ਕਰ ਸਕਦਾ। ਉਹਨੂੰ ਪਤਾ ਹੀ ਨਹੀਂ ਹੈ ਕਿ ਮੇਰੀ ਪਾਵਰ ਹੈ ਇਹ। ਉਹਨੂੰ ਨਹੀਂ ਪਤਾ ਕਿ ਸਾਡੇ ਲਈ ਕਿੰਨੀ ਜ਼ਿਆਦਾ ਸਿਕਿਉਰਿਟੀ ਲੈਵਲਸ ਅਪ ਹੋ ਚੁੱਕੇ ਨੇ, ਸਾਡੇ ਕੋਲ ਕਿੰਨੀਆਂ ਜ਼ਿਆਦਾ ਉਹ ਨੰਬਰਸ ਹੈਗੇ ਜਿਨ੍ਹਾਂ ਨੂੰ ਅਸੀਂ ਡਾਇਲ ਕਰਕੇ ਆਪਣੀ ਜਾਨ ਬਚਾ ਸਕਦੇ ਹਾਂ। ਲਾਈਕ ਰਾਤ ਨੂੰ ਜਾਣਾ ਅਗਰ ਕੁੜੀਆਂ ਨੇ, ਆਟੋ ਹੈ, ਆਟੋ ਵਾਲੇ ਦਾ ਨੰਬਰ ਹੈ, ਉਹਦੇ ਨਾਲ ਸਭ ਕੁਝ ਸਾਡਾ ਹੈ। ਸਾਨੂੰ ਉਸ ਚੀਜ਼ ਨੂੰ ਨੋਟ ਕਰੋ। ਐਕਚੁਅਲੀ ਕੀ ਹੈ ਕਿ ਸਿੰਸੀਅਰ ਹੋਣ ਦੀ ਲੋੜ ਹੈ। ਜਿਹੜੇ ਸਾਡੇ ਸੋਸ਼ਲ ਨੇ, ਸੋਸ਼ਲ ਮੀਡੀਆ ਅੱਜ ਕੱਲ੍ਹ ਇੰਨਾ ਜ਼ਿਆਦਾ ਮਤਲਬ ਹੈਗਾ, ਅਤੇ ਉਹਦੇ ਨਾਲ ਜੁੜਨ ਦੀ ਲੋੜ ਹੈ, ਕਿਉਂਕਿ ਉਸ 'ਤੇ ਅਸੀਂ ਸੋਸ਼ਲੀ ਇੰਨੇ ਜ਼ਿਆਦਾ ਐਕਟਿਵ ਹੋ ਚੁੱਕੇ ਹਾਂ ਹੁਣ ਤਾਂ ਮੈਨੂੰ ਲੱਗਦਾ ਨਹੀਂ ਸ਼ਾਇਦ ਕੋਈ ਪ੍ਰੋਬਲਮ ਆਵੇ। ਅਤੇ ਆਪਣੀ ਪਾਵਰ ਨੂੰ ਪਹਿਚਾਨੋ। ਅਗਰ ਵੂਮੈਨਸ ਡੇ ਤੁਸੀਂ ਮਨਾ ਰਹੇ ਹੋ, ਅਗਰ ਤੁਹਾਨੂੰ ਲੱਗਦਾ ਕਿ ਆਪਣੇ ਆਪ ਨੂੰ ਸਪੈਸ਼ਲ, ਆਪਣੇ ਆਪ ਨੂੰ ਖੁਦ ਫੀਲ ਕਰੋ ਸਪੈਸ਼ਲ।
ਇਹ ਨਹੀਂ ਹੈ ਕਿ ਸਿਰਫ ਅੱਜ ਦੇ ਦਿਨ, ਰੋਜ਼ ਉਸ ਚੀਜ਼ ਨੂੰ ਫੀਲ ਕਰੋ ਕਿ ਮੈਂ ਵਿਮਨ ਆ, ਮੈਂ ਸਪੈਸ਼ਲ ਆ। ਅਗਰ ਅੱਜ ਮੈਂ ਕੁਝ ਵੀ ਅੱਛਾ ਕਰਦੀ ਹਾਂ ਤਾਂ ਹੈ। ਕਹਿੰਦੇ ਨਾ ਜਿਵੇਂ ਜਦ ਤੱਕ ਘਰ ਦੇ ਵਿੱਚ ਸਿਰਫ ਮਰਦ ਰਹਿੰਦੇ ਆ, ਉਹ ਮਕਾਨ ਹੁੰਦਾ। ਜਦੋਂ ਇੱਕ ਕੁੜੀ ਵਿਆਹ ਕੇ ਆਉਂਦੀ ਹੈ, ਹੈ ਨਾ, ਤਦ ਉਹ ਜਾ ਕੇ ਘਰ ਬਣਦਾ।
ਬਿਲਕੁਲ ਸਹੀ।
ਜਦ ਉਹਦੇ ਬਿਨਾਂ ਕੁਝ ਹੈ ਹੀ ਨਹੀਂ ਤੇ ਤੁਸੀਂ ਉਹਨੂੰ ਪਹਿਚਾਨੋ ਕਿ ਹਾਂ, ਮੈਂ ਵਿਆਹ ਕੇ ਆਈ ਹਾਂ ਤੇ ਮੈਂ ਘਰ ਬਣਾਇਆ, ਮੈਂ ਪਿਆਰ ਪਾਇਆ ਇਹਦੇ ਵਿੱਚ, ਹੈ ਨਾ, ਤੇ ਉਸ ਚੀਜ਼ ਨੂੰ ਜਤਾਓ ਕਿ ਮੈਂ ਹੈਗੀ ਹਾਂ। ਇਹ ਨਹੀਂ ਹੈ ਕਿ ਹਾਂ, ਆਪਣੀ ਪਾਵਰਸ ਦਾ ਗਲਤ ਇਸਤੇਮਾਲ ਨਾ ਕਰੋ, ਲੇਕਿਨ ਸਹੀ ਵੇ ਤੋਂ ਆਪਣੀ ਪਾਵਰ ਨੂੰ ਪਹਿਚਾਨੋ, ਸਕਸੈਸਫੁਲ ਬਣੋ ਤੇ ਮੈਨੂੰ ਕੋਈ ਦਿੱਕਤ ਨਹੀਂ ਲੱਗਦੀ।
ਜੀ ਬਿਲਕੁਲ, ਇੱਕ ਹਾਂ ਇੱਕ ਔਰਤ ਹੀ ਜਿਹੜੀ ਹੈ ਮਕਾਨ ਨੂੰ ਉਹ ਘਰ ਬਣਾਉਂਦੀ ਹੈ ਤੇ ਇਹਨਾਂ ਨੇ ਇੱਥੇ ਕਿਹਾ ਕਿ ਆਪਣੀ ਪਾਵਰ ਅਤੇ ਵੀਕਨੈਸਿਸ ਨੂੰ ਪਛਾਣੋ, ਕਿਤੇ ਸਿੰਪਥੀ ਨਾ ਲਵੋ ਕਈ ਜਗ੍ਹਾਵਾਂ ਤੇ, ਨਾ ਹੀ ਇਹ ਸੋਚੋ ਕਿ ਤੁਸੀਂ ਸਭ ਕੁਝ ਹੋ, ਔਰ ਉਹਦੇ ਨਾਲ ਹੀ ਤੁਸੀਂ ਹੋਰਾਂ ਦਾ ਵੀ ਧਿਆਨ ਰੱਖਣਾ ਅਤੇ ਮੁੰਡਿਆਂ ਨੂੰ ਵੀ ਓਨੀ ਹੀ ਕਿਸੇ ਨਾ ਕਿਸੇ ਦੀ ਲੋੜ ਪੈ ਸਕਦੀ ਹੈ ਜਿੰਨੀ ਕਿ ਕੁੜੀਆਂ ਨੂੰ। ਇਸ ਤੇ ਵੀ ਕੁਝ ਕਹਿਣਾ ਚਾਹੁੰਦੇ ਨੇ ਜੀ।
ਜਿਵੇਂ ਕਿ ਆਪਾਂ ਹੁਣ ਗਾਲਾਂ ਦੀ ਗੱਲ ਕੀਤੀ ਸੀ ਅਤੇ ਉਹਨਾਂ ਨੇ ਵੂਮਨ ਇੰਪਾਵਰਮੈਂਟ ਦੀ ਗੱਲ ਵੀ ਕੀਤੀ ਹੈ ਕਿ ਵੂਮਨਸ ਨੂੰ ਅਵੇਅਰ ਵੀ ਹੋਣਾ ਚਾਹੀਦਾ ਹੈ। ਇਸ ਚੀਜ਼ ਨੂੰ ਲੈ ਕੇ ਆਪਣੀ ਸਿਰਫ ਗਵਰਮੈਂਟ ਜਾਂ ਫਿਰ ਆਮ ਲੋਕ ਨਹੀਂ, ਆਪਣੀ ਐਂਟਰਟੇਨਮੈਂਟ ਇੰਡਸਟਰੀ ਵੀ ਬਹੁਤ ਕੁਝ ਕਰ ਰਹੀ ਹੈ। ਮੈਂ ਇੱਥੇ ਮੈਂਸ਼ਨ ਕਰਨਾ ਚਾਹੂੰਗੀ, ਇੱਕ ਮੂਵੀ ਆਈ ਸੀ ਸ਼ਾਹਰੁਖ ਖਾਨ ਅਤੇ ਕਰੀਨਾ ਕਪੂਰ ਦੀ, ਜਿਹਦੇ ਵਿੱਚ ਮੂਵੀ ਦਾ ਨਾਮ ਰਾਵਣ ਸੀ I think, ਅਤੇ ਉਹਦੇ ਵਿੱਚ ਕਰੀਨਾ ਕਪੂਰ ਦਾ ਰੋਲ ਇੰਨਾ ਜ਼ਿਆਦਾ ਬੋਲਡ ਸੀ ਕਿ ਉਹ ਇੱਕ ਥੀਸਿਸ ਲਿਖ ਰਹੇ ਨੇ ਕਿ ਮਾਵਾਂ ਭੈਣਾਂ ਦੀਆਂ ਗਾਲਾਂ ਛੱਡ ਕੇ ਮਤਲਬ ਮੇਲ ਮੇਲਸ ਦੇ ਉੱਤੇ ਗਾਲਾਂ ਕਿਉਂ ਨਹੀਂ ਹੋ ਸਕਦੀਆਂ।
ਨਹੀਂ, ਹਾਂ, ਮਤਲਬ ਗਾਲਾਂ ਹੋਣੀਆਂ ਹੀ ਨਹੀਂ ਚਾਹੀਦੀਆਂ, ਆਪਾਂ ਇਹ ਕਹਾਂਗੇ।
ਅਤੇ ਉਹਦੇ ਵਿੱਚ ਐਂਡ ਵਿੱਚ ਇਹੀ ਸੀਗਾ ਕਿ ਗਾਲਾਂ ਹੋਣੀਆਂ ਹੀ ਨਹੀਂ ਚਾਹੀਦੀਆਂ, ਕਿ ਅਗਰ ਸਾਡੇ ਇੱਥੇ ਫੀਮੇਲਸ ਨੂੰ ਗਾਲਾਂ ਕੱਢੀਆਂ ਜਾਂਦੀਆਂ ਫਿਰ ਤਾਂ ਮੇਲਸ ਨੂੰ ਵੀ ਕੱਢੀਆਂ ਜਾਣ। ਅਤੇ ਉੱਧਰੋਂ ਵੀ ਮੈਨੂੰ ਲੱਗਦਾ ਕਿ ਐਂਟਰਟੇਨਮੈਂਟ ਇੰਡਸਟਰੀ ਵੀ ਬਹੁਤ ਸਾਰੀ ਇਹੋ ਜਿਹੀ ਮੂਵੀਜ਼ ਲੈ ਕੇ ਆ ਰਹੀ ਹੈ ਜਿਹਦੇ ਵਿੱਚ ਫੀਮੇਲ ਕਰੈਕਟਰ ਇੰਨਾ ਜ਼ਿਆਦਾ ਸਟਰੋਂਗ ਹੁੰਦਾ, ਪੋਲਾਈਟ ਹੋਣ ਦੇ ਨਾਲ ਨਾਲ ਵੀ ਸਟਰੋਂਗ ਹੁੰਦਾ। ਹੁਣ ਮੂਵੀ ਰਾਜ਼ੀ ਲੈ ਕੇ ਦੇਖ ਲਓ ਤੁਸੀਂ ਆਲੀਆ ਭੱਟ ਦੀ, ਉਹ ਦੂਜੇ ਦੇਸ਼ ਦੇ ਵਿੱਚ ਜਾ ਕੇ ਇੱਕ ਇਹੋ ਜਿਹਾ ਕਾਰਨਾਮਾ ਕਰਕੇ ਆਏ ਸੀ ਕਿ ਇੰਨਾ ਕੰਮ ਇੰਨਾ ਵਧੀਆ ਕੰਮ ਕਰਕੇ ਆਏ ਸੀ ਕਿ ਉਹਨਾਂ ਨੇ ਦੇਸ਼ ਦਾ ਨਾਮ ਇੰਨਾ ਜ਼ਿਆਦਾ ਰੌਸ਼ਨ ਕੀਤਾ।
ਤਾਂ ਇਹ ਗੱਲ ਕਰ ਰਹੇ ਸੀ ਕਰੀਨਾ ਕਪੂਰ ਅਤੇ ਸ਼ਾਹਰੁਖ ਖਾਨ ਦੀ ਮੂਵੀ ਰਾਵਣ ਬਾਰੇ ਕਿ ਹੀਰੋਇਨਸ ਨੂੰ ਕਿਵੇਂ ਟਰੀਟ ਕੀਤਾ ਜਾਂਦਾ, ਇਸ ਬਾਰੇ ਇਹ ਵੀ ਸਾਨੂੰ ਕੁਝ ਕਹਿਣਾ ਚਾਹੁੰਦੇ ਨੇ।
ਜਿੱਥੇ ਕਹਿ ਰਹੇ ਨੇ ਕਿ ਹਾਂ ਵੀ ਮਾਵਾਂ ਭੈਣਾਂ ਦੀਆਂ ਜਿਵੇਂ ਗਾਲਾਂ ਸਭ ਤੋਂ ਪਹਿਲਾਂ ਤਾਂ ਹੋਣੀ ਨਹੀਂ ਚਾਹੀਦੀਆਂ ਜਿਸ ਤਰ੍ਹਾਂ ਕੱਢ ਰਹੇ ਨੇ। ਅਤੇ ਅਗਰ ਗੱਲ ਕਰ ਰਹੇ ਆਪਾਂ ਵੂਮੈਨਸ ਦੀ, ਵੂਮੈਨਸ ਨੂੰ ਅਗਰ ਕੀ ਆਪਾਂ ਫਿਲਮਾਂ 'ਚ ਕਹਿ ਰਹੇ ਹਾਂ, ਸਭ ਤੋਂ ਅੱਗੇ ਕਹਿੰਦੇ ਹਾਂ ਹੀਰੋਇਨ ਆਏ ਅੱਗੇ, ਵਧੀਆ ਸੋਹਣੀ ਆਏ, ਮੇਨ ਤਾਂ ਇਹੀ ਲੈਂਦੇ ਨੇ। ਬਟ ਜੇ ਰੱਬ ਨੇ ਬਣਾਇਆ ਹਰ ਔਰਤ ਹੀ, ਹਰ ਕੁੜੀ ਹੀ ਸੋਹਣੀ ਹੈ, ਖੂਬਸੂਰਤ ਹੈ, ਕਿਉਂਕਿ ਨਹੀਂ ਤਾਂ ਕਈ ਹੀਰੋਇਨਸ ਨੂੰ ਦੇਖਿਆ ਜ਼ਿਆਦਾ ਸੋਹਣੀ ਹੈ, ਆਪਣੇ ਆਪ ਨੂੰ ਮਤਲਬ ਨੀਵਾਂ ਜਿਹਾ ਕਰ ਲੈਂਦੇ ਨੇ।
ਕੀ ਤੁਸੀਂ ਕਦੀ ਇਹ ਆਪ ਇਹ ਸੋਚਿਆ ਕਿ ਮੈਂ ਘੱਟ ਸੋਹਣੀ ਹਾਂ ਜਾਂ ਜ਼ਿਆਦਾ ਸੋਹਣੀ ਹਾਂ? ਕਦੇ ਤੁਹਾਡੇ ਦਿਮਾਗ 'ਚ ਥਾਟ ਆਇਆ?
ਹਾਂ, ਕਈ ਵਾਰ ਹੋ ਜਾਂਦਾ ਦੇਖ ਕੇ, ਹਾਂ ਕਈ ਹਾਂ ਉਹ ਉਹ ਜ਼ਿਆਦਾ ਸੋਹਣੀ ਹੈ, ਮੈਂ ਥੋੜ੍ਹੀ ਹੈ ਘੱਟ ਹਾਂ। ਬਟ ਹੁਣ ਇਹ ਕਿ ਹਾਂ ਮੇਰੇ 'ਚ ਵੀ ਤਾਂ ਅਲੱਗ ਹੈਗਾ ਕੁਛ, ਰੱਬ ਨੇ ਮੈਨੂੰ ਇੱਥੇ ਭੇਜਿਆ ਕਿ ਮੇਰੇ 'ਚ ਵੀ ਕੁਛ ਅਲੱਗ ਕੋਈ ਹਾਂ ਟੈਲੈਂਟ ਸਹੀ ਹੈ, ਹਾਂ ਟੈਲੈਂਟ ਹੈਗਾ।
ਜਿਵੇਂ ਕਿ ਇਹਨਾਂ ਨੇ ਗੱਲ ਕਰੀ ਕਿ ਸਿਰਫ ਹੀਰੋਇਨ ਨੂੰ ਇੰਪੋਰਟੈਂਸ ਦਿੱਤੀ ਜਾਂਦੀ ਹੈ ਕਿ ਉਹ ਅਗਰ ਉਹ ਮਤਲਬ ਸਕਰੀਨ 'ਤੇ ਆ ਰਹੀ ਹੈ ਤਾਂ ਉਹਦੀ ਵੈਲਿਊ ਹੈ, ਇੱਦਾਂ ਦੀ ਗੱਲ ਨਹੀਂ ਹੈ। ਕਿਉਂਕਿ ਜੇ ਤੁਸੀਂ ਹੁਣ ਦੇਖੋਗੇ ਏਕਤਾ ਕਪੂਰ, ਏਕਤਾ ਕਪੂਰ ਇੱਕ ਇਹੋ ਜਿਹਾ ਨਾਮ ਹੈ ਜਿਹਨੂੰ ਹਰ ਇੱਕ ਬੰਦਾ ਜਾਣਦਾ, ਹਰ ਇੱਕ ਫੈਮਿਲੀ ਦੇ ਲੋਕ ਜਾਣਦੇ। ਉਹਦੇ ਨਾਟਕ ਹੁਣ ਤੱਕ ਇੰਨੇ ਜ਼ਿਆਦਾ ਫੇਮਸ ਨੇ, ਉਹ ਵੀ ਤਾਂ ਇੱਕ ਫੀਮੇਲ ਆ।
ਉਹ ਵੀ ਤਾਂ ਕੰਮ ਕਰ ਰਹੀ ਹੈ ਨਾ ਇੰਡਸਟਰੀ ਦੇ ਵਿੱਚ। ਉਸ ਤੋਂ ਬਾਅਦ ਨੰਦਿਤਾ ਦਾਸ, ਜਿਨ੍ਹਾਂ ਨੇ ਹੁਣੀ ਮੰਟੋ ਬਣਾਈ ਹੈ, ਅਤੇ ਉਹ ਐਜ਼ ਅ ਡਾਇਰੈਕਟਰ ਕਿੰਨੀ ਹੋਰ ਇੱਦਾਂ ਦੀਆਂ ਹੈਗੀਆਂ ਨੇ ਜਾਂ ਰਾਈਟਰਸ ਹੈਗੇ ਆ ਸਾਡੇ ਜਿਹੜੇ ਬੜੇ ਅੱਛੇ ਫੇਮਸ ਨੇ। ਮੈਨੂੰ ਨਹੀਂ ਲੱਗਦਾ ਕਿ ਇੱਦਾਂ ਦਾ ਕੁਛ ਫਿਲਮ ਇੰਡਸਟਰੀ ਦੇ ਵਿੱਚ ਕੁਛ ਹੈਗਾ, ਕਿਉਂਕਿ ਉਹ ਤਾਂ ਖੁਦ ਇਹੀ ਕੋਸ਼ਿਸ਼ ਕਰਦੇ ਆ ਕਿ ਕਿਤੇ ਨਾ ਕਿੱਦਾਂ ਅਸੀਂ ਵੂਮੈਨਸ ਨੂੰ ਅਵੇਅਰ ਕਰੀਏ ਕਿ ਨਹੀਂ, ਤੁਹਾਡੇ ਰਾਈਟਸ ਕੀ ਨੇ। ਹੁਣ ਜੇ ਅਗਰ ਆਪਾਂ ਸੀਰੀਅਲਸ ਦੀ ਗੱਲ ਕਰੀਏ ਨਾ ਐਂਟਰਟੇਨਮੈਂਟ ਇੰਡਸਟਰੀ ਦੇ ਵਿੱਚ, ਤਾਂ ਸੀਰੀਅਲਸ ਦੇ ਵਿੱਚ ਵੀ ਜਿਹੜੀ ਵੂਮੈਨ ਦੀ ਅਵੇਅਰਨੈਸ ਨੂੰ ਲੈ ਕੇ ਉਹ ਬਹੁਤ ਚੀਜ਼ਾਂ ਦੱਸਦੇ ਰਹਿੰਦੇ ਆ। ਅਤੇ ਜੇਕਰ ਗੱਲ ਸੀਰੀਅਲਸ ਦੀ ਕਰੀ ਜਾਵੇ, ਜਿਵੇਂ ਹੁਣੀ ਆਪਾਂ ਆਮ ਦੁਨੀਆ ਦੇ ਵਿੱਚ ਸੋਚਦੇ ਹਾਂ ਨਾ, ਰੋਜ਼ ਨਿਊਜ਼ ਆਉਂਦੀ ਹੈ ਕਿ ਕਿਸੇ ਬੱਚੇ ਦਾ ਰੇਪ ਹੋ ਗਿਆ, ਚਾਹੇ ਉਹ ਛੋਟੀ ਹੈ, ਕਿੰਨੀ ਤਿੰਨ ਤਿੰਨ ਚਾਰ ਚਾਰ ਸਾਲ ਦੇ ਬੱਚਿਆਂ ਨਾਲ ਇੰਨੇ ਗਲਤ ਕੰਮ ਹੋ ਰਹੇ ਨੇ, ਅਤੇ ਸੋਚ ਕੇ ਹੁੰਦਾ। ਤਾਂ ਜਦੋਂ ਇੱਦਾਂ ਦੀਆਂ ਗੱਲਾਂ ਬਣੀਆਂ ਅਤੇ ਹੁਣੀ ਮਤਲਬ ਕਿ ਜਿਹੜੇ ਸੀਰੀਅਲ ਆਉਂਦੇ ਆ, ਉਸ 'ਚ ਅਵੇਅਰ ਕੀਤਾ ਗਿਆ ਇੱਕ ਛੋਟੀ ਬੱਚੀ ਦਾ ਕਰੈਕਟਰ ਕ੍ਰੀਏਟ ਕਰਕੇ ਕਿ ਹਾਂ, ਸਾਡੇ ਬੈਡ ਟੱਚ ਕੀ ਨੇ, ਰਾਈਟ ਟੱਚ ਕੀ ਨੇ, ਕਿਉਂਕਿ ਜਿਹੜੇ ਸੀਰੀਅਲ ਨੇ ਉਹ ਹਰ ਘਰ 'ਚ ਦੇਖੇ ਜਾਂਦੇ ਹੈ ਅਤੇ ਹਰ ਘਰ ਦੇ ਵਿੱਚ ਛੋਟੇ ਤੋਂ ਲੈ ਕੇ ਬੜੇ ਬੱਚੇ ਹੈ, ਉੱਥੇ ਪੇਰੈਂਟਸ ਬੈਠੇ ਹੈ। ਤਾਂ ਜਿਹੜੇ ਪੇਰੈਂਟਸ ਨਹੀਂ ਵੀ ਪੜ੍ਹੇ ਲਿਖੇ, ਜਿਹੜੇ ਖਬਰਾਂ ਨਾਲ ਨਹੀਂ ਜੁੜੇ ਹੋਏ, ਜਿਨ੍ਹਾਂ ਨੂੰ ਨਹੀਂ ਪਤਾ ਕਿ ਦੀਨ ਦੁਨੀਆ 'ਚ ਕੀ ਹੋ ਰਿਹਾ, ਉਹ ਸੀਰੀਅਲ ਤਾਂ ਦੇਖ ਹੀ ਰਹੇ ਨਾ, ਤਾਂ ਸੀਰੀਅਲ ਤੋਂ ਅਵੇਅਰ ਹੋ ਰਹੇ ਕਿ ਹਾਂ, ਇੱਦਾਂ ਦਾ ਕੁਛ ਹੋ ਰਿਹਾ, ਅਤੇ ਉਹ ਉਸੇ ਤਰ੍ਹਾਂ ਆਪਣੇ ਬੱਚਿਆਂ ਨੂੰ ਗਾਈਡ ਕਰ ਪਾ ਰਹੇ ਕਿ ਉਹਦਾ ਰਾਈਟ ਅਤੇ ਬੈਡ ਟੱਚ ਕੀ ਹੈ। ਤਾਂ ਇਸ ਹਿਸਾਬ ਤੋਂ ਮੇਰੇ ਖਿਆਲ ਤੋਂ ਹਰ ਇੱਕ ਤਰ੍ਹਾਂ ਜਿਵੇਂ ਸੋਸ਼ਲ ਮੀਡੀਆ ਹੋ ਗਿਆ, ਚਾਹੇ ਐਂਟਰਟੇਨਮੈਂਟ ਇੰਡਸਟਰੀ ਹੋ ਗਈ, ਸਾਨੂੰ ਕਿੱਦਾਂ ਨਾ ਕਿੱਦਾਂ ਅਵੇਅਰ ਕਰ ਰਹੀ ਹੈ। ਸਿਰਫ ਲੋੜ ਹੈ ਤਾਂ ਆਪਣੇ ਆਪ ਨੂੰ ਅਵੇਅਰ ਕਰਨ ਦੀ।
ਅਤੇ ਸੀਰੀਅਲਸ ਦੀ ਗੱਲ ਕਰੀ ਜਾਵੇ ਤਾਂ ਫਿਰ ਸੀਰੀਅਲਸ ਦੇ ਵਿੱਚ ਅਗਰ ਆਪਾਂ ਹੁਣ ਤੋਂ ਦਸ ਕੁ ਸਾਲ ਪਹਿਲਾਂ ਦੇ ਸੀਰੀਅਲਸ ਚੱਕ ਕੇ ਦੇਖੀਏ ਤਾਂ ਫਿਰ ਉਹਨਾਂ ਦੇ ਵਿੱਚ ਜਿਹੜੀ ਫੀਮੇਲ ਲੀਡ ਹੁੰਦੀ ਸੀ, ਉਹਨੇ ਘੁੰਗਟ ਪਾਇਆ ਹੋਇਆ ਜਾਂ ਫਿਰ ਬਹੁਤ ਸਾਰੇ ਗਹਿਣੇ ਪਾਏ ਹੋਏ ਨੇ। ਅਗਰ ਹੁਣ ਆਪਾਂ ਹੁਣ ਵਾਲੀ ਫੀਮੇਲ ਲੀਡਸ ਦੇਖੀਏ, ਉਹ ਫੈਸ਼ਨੇਬਲ ਨੇ, ਉਹ ਟਰੈਂਡਸ ਫੋਲੋ ਕਰਦੀਆਂ ਨੇ, ਉਹ ਇੰਡੀਪੈਂਡੈਂਟ ਨੇ, ਉਹ ਅੱਗੇ ਵੀ ਮਤਲਬ ਇਹ ਸਟੋਰੀ ਕਨਵੇ ਕਰ ਰਹੀਆਂ ਨੇ ਕਿ ਤੁਸੀਂ ਵੀ ਇੰਡੀਪੈਂਡੈਂਟ ਹੋ ਸਕਦੇ ਹੋ। ਕੋਈ ਵੀ ਆਪਣੇ ਫਿਲਮ ਅਵਾਰਡਸ ਹੋ ਗਏ ਜਾਂ ਫਿਰ ਕੋਈ ਵੀ ਇਸ ਤਰ੍ਹਾਂ ਦੀ ਚੀਜ਼ ਹੋ ਗਈ ਆਪਣੀ ਇੰਡਸਟਰੀ ਦੇ ਵਿੱਚ, ਤਾਂ ਉਦੋਂ ਫੀਮੇਲਸ ਨੂੰ ਅੱਗੇ ਲੀਡ ਦੇ ਵਿੱਚ ਲਿਆਂਦਾ ਜਾਂਦਾ। ਮੈਂ ਗੱਲ ਕਰਨਾ ਚਾਹੂੰਗੀ ਕਿ ਆਪਣੇ ਜਿਹੜੇ ਵੀ ਸੀਰੀਅਲਸ ਚੱਲ ਰਹੇ ਨੇ ਹਜੇ ਤੱਕ, ਉਹਨਾਂ ਦੇ ਵਿੱਚ ਕਈ ਸੀਰੀਅਲਸ ਇਹੋ ਜਿਹੇ ਨੇ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਡਰੈਗ ਕੀਤਾ ਜਾਂਦਾ ਕਿ ਜੋ ਸਮਾਜ ਲਈ ਸਹੀ ਨਹੀਂ ਵੀ ਨੇ, ਪਰ ਕਈ ਇਹੋ ਜਿਹੇ ਸੀਰੀਅਲਸ ਵੀ ਨੇ ਜੋ ਕਿ ਫੀਮੇਲਸ ਨੂੰ ਕਹਿ ਰਹੇ ਨੇ ਕਿ ਤੁਸੀਂ ਅੱਗੇ ਇੱਕ ਸਟੈਪ ਲਓ, ਅਗਰ ਤੁਹਾਡੇ ਨਾਲ ਕੁਝ ਗਲਤ ਹੁੰਦਾ ਤਾਂ ਤੁਸੀਂ ਕੀ ਕੀ ਕਰ ਸਕਦੇ ਹੋ।
ਤਾਂ ਇਹ ਗੱਲਾਂ, ਇਹ ਸ਼ਬਦ ਕੀ ਸਾਥ ਹੀ ਹਾਥ ਬੜ੍ਹਾਨਾ। ਹਰ ਔਰਤ ਨੂੰ ਇੱਕ ਦੂਸਰੀ ਔਰਤ ਦਾ ਸਾਥ ਦੇਣਾ ਚਾਹੀਦਾ, ਸਾਨੂੰ ਕਿਸੇ ਤੇ ਡਿਪੈਂਡ ਨਹੀਂ ਰਹਿਣਾ ਚਾਹੀਦਾ। ਔਰ ਮੈਂ ਤਾਂ ਬਲਕਿ ਇਹੀ ਕਹੂੰਗੀ ਕਿ ਮੁੰਡੇ ਵਾਲੇ ਕੁੜੀਆਂ ਨਾ ਦੇਖਣ ਜਾਣ, ਕੁੜੀ ਵਾਲੇ ਮੁੰਡਾ ਲੱਭਣ ਜਾਣ ਕਿ ਉਹ ਕਾਬਿਲ ਹੈ ਜਾਂ ਨਹੀਂ। ਤਾਂ ਤੁਸੀਂ ਜਾਂਦੇ ਜਾਂਦੇ ਵੂਮੈਨਸ ਡੇ ਤੇ ਕੀ ਕਹਿਣਾ ਚਾਹੋਗੇ?
ਮੈਂ ਤਾਂ ਇਹੀ ਕਹਿਣਾ ਚਾਹੂੰਗੀ, ਜਿਹੜੀ ਕੁੜੀਆਂ ਦੀ ਇੱਜ਼ਤ ਖੁਦ ਕੁੜੀਆਂ ਨੇ ਹੀ ਘਟਾਈ ਹੈ। ਜਦੋਂ ਇੱਕ ਕੁੜੀ ਜੰਮਦੀ ਹੈ ਨਾ, ਉਦੋਂ ਪਹਿਲਾਂ ਸਭ ਤੋਂ ਪਹਿਲਾਂ ਉਸਦੀ ਮਾਂ ਹੀ ਰੋਂਦੀ ਹੈ ਜਾਂ ਉਹਦੀ ਸੱਸ ਹੋਏਗੀ, ਕੋਈ ਮੁੰਡਾ ਜਾਂ ਕੋਈ ਮਰਦ ਨਹੀਂ ਰੋਂਦਾ। ਅਤੇ ਇਸ ਕਰਕੇ ਪਹਿਲਾਂ ਆਪਣੀ ਇੱਜ਼ਤ ਤੁਸੀਂ ਖੁਦ ਕਰੋ ਕਿ ਹਾਂ ਕੁੜੀ ਕੀ ਚੀਜ਼ ਹੈ, ਆਪਣੀ ਅਹਿਮੀਅਤ ਪਹਿਲਾਂ ਪਹਿਚਾਨੋ। ਉਸ ਤੋਂ ਬਾਅਦ ਜੇ ਕਹਿ ਰਹੇ ਕਿ ਹਾਂ ਕੁੜੀ ਇਕੱਲੀ ਬਾਹਰ ਕਿਤੇ ਨਹੀਂ ਜਾ ਸਕਦੀ, ਇੱਕ ਡਰ ਹੁੰਦਾ ਆਪਣੇ ਮਾਪਿਆਂ 'ਚ ਵੀ ਇੱਕ ਹੈਗਾ ਕਿ ਹਾਂ ਮੇਰੀ ਕੁੜੀ ਮੈਂ ਇਕੱਲੀ ਬਾਹਰ ਜਾਂ ਰਾਤ ਨੂੰ ਕੀ ਕਿਸ ਕਦੋਂ ਆਏਗੀ। ਅਤੇ ਸਭ ਤੋਂ ਪਹਿਲਾਂ ਤਾਂ ਕਿ ਆਪਣੇ ਨਾਲ ਕੋਈ, ਜਿਵੇਂ ਗੁਰੂ ਗੋਬਿੰਦ ਸਿੰਘ ਜੀ ਨੇ ਕਿ ਸ਼ਸਤਰ ਦਿੱਤੇ ਨੇ, ਇਸ ਲਈ ਦਿੱਤਾ ਸੀ, ਅਗਰ ਕਿਸੇ ਭੇਡ ਦਾ ਆਪਾਂ ਕੰਨ ਫੜ ਕੇ ਜਾਵਾਂਗੇ ਨਾ, ਉਹ ਜਿੱਥੇ ਮਰਜ਼ੀ ਲੱਗੀ ਜਾਏਗੀ, ਬਟ ਜਦੋਂ ਉਹਦੇ ਕੋਲ ਖੁਦ ਸ਼ਸਤਰ ਹੋਏਗਾ ਨਾ, ਕੋਈ ਤੁਹਾਡੇ ਸਾਹਮਣੇ ਅੱਖ ਚੱਕ ਕੇ ਦੇਖ ਹੀ ਨਹੀਂ ਸਕਦਾ। ਇਸ ਲਈ ਆਪ ਸਟਰੋਂਗ ਹੋਵੋ, ਕਿਸੇ ਤੋਂ ਡਰਨ ਦੀ ਜ਼ਰੂਰਤ ਨਹੀਂ। ਅਗਰ ਕੋਈ ਕੁਛ ਬੋਲਦਾ, ਧੜਕ ਕਰਕੇ ਨਾ ਮਰਦਾਨਗੀ ਵਾਂਗ ਪੂਰਾ ਜਵਾਬ ਦੇਵੋ।
ਅ, ਪਰ ਜੇ ਆਪਾਂ ਇੱਥੇ ਗੱਲ ਕਰੀਏ ਤਾਂ ਗੱਲ ਸਿਰਫ ਸੋਚ ਦੀ ਹੈ। ਜਿਵੇਂ ਕਿ ਤੁਸੀਂ ਕਿਹਾ ਕਿ ਸਭ ਤੋਂ ਪਹਿਲਾਂ ਕੁੜੀ ਹੀ ਰੋਂਦੀ ਹੈ, ਸੱਸ ਹੀ ਰੋਂਦੀ ਹੈ। ਕੀ ਤੁਹਾਡੇ ਘਰ ਦੇ ਵਿੱਚ, ਪਰਿਵਾਰ ਦੇ ਵਿੱਚ ਜਦੋਂ ਕੋਈ ਨਵਾਂ ਮਹਿਮਾਨ ਆਉਂਦਾ, ਜੇ ਉਹ ਕੁੜੀ ਹੋਵੇ ਤਾਂ ਕੀ ਤੁਹਾਡੇ ਅ, ਪਿਤਾ ਜੀ, ਮਾਸੜ ਜੀ, ਉਹ ਉਹਨਾਂ ਚੋਂ ਕੋਈ ਰੋਂਦਾ?
ਉਹਨਾਂ 'ਚ ਕੋਈ ਨਹੀਂ ਰੋਂਦਾ। ਪਹਿਲਾ ਬੱਚਾ ਦੇ ਲਈ ਕੋਈ ਰੋਂਦਾ ਹੀ ਨਹੀਂ।
ਜੇ ਇਹੀ ਅਸੀਂ ਤੁਹਾਨੂੰ ਪਹਿਲਾਂ ਕਹਿਣਾ ਚਾਹ ਰਹੇ ਸੀ।
ਜੇ ਅਗਰ ਦੂਸਰੀ ਕੁੜੀ ਹੋ ਜਾਏਗੀ, ਸਾਰੇ ਪਹਿਲਾਂ ਮਾਵਾਂ ਦੇ ਹੀ ਮੂੰਹ ਬਣੇ ਹੁੰਦੇ ਨੇ, ਫਿਰ ਕੁੜੀ ਹੋ ਗਈ ਹੈ। ਹਾਂ, ਸਾਡੇ ਇੱਥੇ ਹੋਇਆ ਤਾਂ ਸਾਡੇ ਰਿਲੇਸ਼ਨ 'ਚ ਕਿ ਹੈਗਾ ਘਰ ਪਰਿਵਾਰ 'ਚ ਐਵੇਂ ਹੋਇਆ। ਉਹਨੂੰ ਮੈਂ ਉਦੋਂ ਮੈਂ ਕਹਿ ਰਹੀ ਸੀ, ਅਗਰ ਤੁਸੀਂ ਨਹੀਂ ਪਾਲਣੀ ਤਾਂ ਮੈਨੂੰ ਫੜਾ ਦਿਓ, ਮੈਂ ਹੀ ਇਹਨੂੰ ਪਾਲ ਲੈਂਦੀ ਹਾਂ। ਈਵਨ ਕਿ ਮੇਰੇ ਕੋਲ ਹੀ ਹੈ, ਮਤਲਬ ਹੈ ਅਸੀਂ ਇਕੱਠੇ ਹੀ ਹਾਂ, ਜ਼ਿਆਦਾ ਰਹਿੰਦੀ ਉਹ ਮੇਰੇ ਨਾਲ ਹੀ ਹੈ।
ਜੀ, ਬਹੁਤ ਵਧੀਆ ਜੀ। ਤੇ ਤੁਸੀਂ ਕੀ ਕਹਿਣਾ ਚਾਹੋਗੇ ਵੂਮੈਨਸ ਡੇ ਤੇ ਜਾਂਦੇ ਜਾਂਦੇ?
ਮੈਂ ਲਾਸਟ 'ਚ ਇਹੀ ਕਹਿਣਾ ਚਾਹਾਂਗੀ ਕਿ ਇਸ ਵੂਮੈਨਸ ਡੇ ਨੂੰ ਇੱਥੇ ਤੱਕ ਸੀਮਿਤ ਨਾ ਰੱਖੋ ਜਿਵੇਂ ਅਸੀਂ ਮਨਾ ਰਹੇ ਹਾਂ, ਇਸ ਨੂੰ ਪ੍ਰੈਕਟੀਕਲੀ ਵੀ ਕਰਨ ਦੀ ਜ਼ਰੂਰਤ ਹੈ। ਮੈਂ ਸਾਡੇ ਸਾਰੇ ਵੀਰਾਂ ਨੂੰ ਅਤੇ ਸਾਰੇ ਜਿਹੜੇ ਵੀ ਉਹਨਾਂ ਦੇ ਹਸਬੈਂਡ ਨੇ, ਉਹਨਾਂ ਨੂੰ ਇਹ ਗੁਜ਼ਾਰਿਸ਼ ਕਰਨਾ ਚਾਹਾਂਗੀ ਕਿ ਆਪਣੀ ਵਾਈਫਸ ਲਈ, ਆਪਣੀ ਭੈਣਾਂ ਲਈ, ਆਪਣੀ ਮਾਵਾਂ ਲਈ ਕੁਝ ਅਜਿਹਾ ਕਰੋ ਅੱਜ ਦੇ ਦਿਨ ਕਿ ਉਹਨਾਂ ਨੂੰ ਫੀਲ ਕਰਾਓ ਅੱਜ ਵੂਮੈਨਸ ਡੇ ਹੈ। ਚਾਹੇ ਛੋਟਾ ਗਿਫਟ ਹੈ, ਚਾਹੇ ਤੁਸੀਂ ਕੁਝ ਪਕਾ ਕੇ ਹੀ ਦਿਓ ਉਹਨਾਂ ਨੂੰ, ਉਹਨਾਂ ਨੂੰ ਇੱਕ ਦਿਨ ਲਈ ਰੈਸਟ ਰੈਸਟ ਦਿਓ ਤਾਂ ਕਿ ਸੱਚਮੁੱਚ ਹੀ ਲੱਗੇ ਅੱਜ ਵੂਮੈਨਸ ਡੇ ਹੈ।
ਜੀ ਬਿਲਕੁਲ। ਤੁਸੀਂ ਕੀ ਕਹਿਣਾ ਚਾਹੋਗੇ ਜਾਂਦੇ ਜਾਂਦੇ? ਫੋਨ ਕਿਹਦਾ?
ਮੈਂ ਇਹੀ ਕਹਿਣਾ ਚਾਹੂੰਗੀ ਵੀ ਚਾਹੇ ਕੁਝ ਗਿਫਟ ਦਵੋ ਜਾਂ ਨਾ ਦਵੋ, ਕੁਝ ਪਕਾ ਕੇ ਦਵੋ, ਪਰ ਉਹਦੀ ਰਿਸਪੈਕਟ ਜ਼ਰੂਰ ਕਰੋ, ਕਿਉਂਕਿ ਐਂਡ 'ਚ ਕਿਉਂਕਿ ਇੱਕ ਔਰਤ ਨੂੰ ਨਾ ਮੈਨੂੰ ਜਿੱਥੇ ਤੱਕ ਲੱਗਦਾ ਰਿਸਪੈਕਟ ਤੋਂ ਇਲਾਵਾ ਕੁਝ ਨਹੀਂ ਚਾਹੀਦਾ ਹੁੰਦਾ। ਜੇ ਗੱਲ ਕੀਤੀ ਜਾਵੇ ਪੈਸੇ ਦੀ, ਸਕਸੈਸਫੁਲ ਦੀ, ਉਹ ਤਾਂ ਅਸੀਂ ਹੈਗੇ ਹਾਂ, ਲੇਕਿਨ ਸਾਨੂੰ ਕੀ ਚਾਹੀਦੀ ਹੈ? ਸਿਰਫ ਰਿਸਪੈਕਟ ਚਾਹੀਦੀ ਹੈ ਨਾ। ਮੈਂ ਚਾਹਾਂਗੀ ਕਿ ਸਾਰੇ ਪਲੀਜ਼ ਪਲੀਜ਼ ਉਹਨਾਂ ਨੂੰ ਰਿਸਪੈਕਟ ਦਿਓ, ਚਾਹੇ ਉਹ ਤੁਹਾਡੀ ਸਿਸਟਰ ਹੈ, ਤੁਹਾਡੀ ਵਾਈਫ ਹੈ, ਤੁਹਾਡੀ ਮਦਰ ਹੈ, ਤੁਹਾਡੇ ਇਨ-ਲਾਜ਼ ਹੈ, ਕੋਈ ਵੀ ਹੈ, ਇੱਕ ਕੁੜੀ ਹੈ, ਜੋ ਵੀ ਹੈ, ਉਹ ਤੁਹਾਡੀ ਦੋਸਤ ਹੈ, ਮਿੱਤਰ ਹੈ, ਉਹਨੂੰ ਰਿਸਪੈਕਟ ਦਿਓ। ਹਰ ਕਿਸੇ ਨੂੰ ਰਿਸਪੈਕਟ ਦੀ ਨਜ਼ਰ ਨਾਲ ਹੀ ਦੇਖੋ।
ਜੀ ਬਿਲਕੁਲ, ਬੋਲਡ ਬਣੋ ਤੇ ਬੋਲਡ ਰਹੋ, ਦੂਸਰਿਆਂ ਨੂੰ ਵੀ ਆਪਣੀ ਸ਼ਕਤੀ ਪ੍ਰਦਾਨ ਕਰੋ। ਵੂਮੈਨਸ ਡੇ ਤੇ ਸਾਰਿਆਂ ਨੂੰ ਮੇਰੇ ਵੱਲੋਂ ਵੀ ਹੈਪੀ ਵੂਮੈਨਸ ਡੇ।